ਬਹੁਤ ਖੂਬ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਕੰਨ ਦੇ ਨਾਲ ਇਹਨਾਂ ਨੇ ਇੰਨਾ weight ਚੁੱਕਿਆ ਹੈ, ਇਹ ਕਾਬਿਲੇ ਤਾਰੀਫ ਹੈ ਆਪਣੇ ਆਪ ਦੇ ਵਿੱਚ। ਆਮ ਇਨਸਾਨ ਦੇ ਅਕਸਰ ਅਸੀਂ ਕਹਿੰਦੇ ਹਾਂ ਕਿ ਅ, ਚੁੰਡੀ ਵੀ ਵੱਢੀ ਜਾਏ ਤੇ ਉਹਨੂੰ ਬਹੁਤ ਦਰਦ ਹੁੰਦੀ ਹੈ, ਤੇ ਇਹ ਕੰਨ ਦੇ ਨਾਲ ਅ, ਭਾਰ ਚੁੱਕ ਰਹੇ ਨੇ। ਅਮਰੀਕ ਸਿੰਘ ਜੀ ਦੀ ਗੱਲ ਕਰ ਰਹੀ ਹਾਂ, ਤੁਸੀਂ ਦੇਖ ਸਕਦੇ ਹੋ। ਇਹ ਤੁਸੀਂ ਵਰਲਡ ਰਿਕਾਰਡ ਬਣਾਇਆ, ਗਿਨੀਜ਼ ਵਰਲਡ ਰਿਕਾਰਡ, ਜਿਹਦੇ ਵਿੱਚ ਆਉਣ ਲਈ ਲੋਕਾਂ ਦੀ ਬੜੀ ਤਲਬ ਹੁੰਦੀ ਹੈ ਤੇ ਬੜੀ ਮਿਹਨਤ ਲੱਗੀ ਹੁੰਦੀ ਹੈ। ਹੂੰ
ਇਹ ਇੱਕ ਤਰ੍ਹਾਂ ਦਾ ਮੈਨੂੰ ਗੋਡ ਗਿਫਟ ਹੀ ਮਿਲਿਆ ਹੋਇਆ ਜੀ ਪਰਮਾਤਮਾ ਵੱਲੋਂ।
ਹੂੰ
ਮੈਨੂੰ ਖੁਦ ਨੂੰ ਨਹੀਂ ਪਤਾ ਲੱਗਦਾ, ਹੁਣ ਮੈਂ ਤੁਹਾਡੇ ਸਾਹਮਣੇ ਚੱਕਿਆ ਵਾ, ਮੈਨੂੰ ਖੁਦ ਨੂੰ ਨਹੀਂ ਪਤਾ ਲੱਗਿਆ ਮੈਂ ਕਿੰਨਾ weight ਚੱਕਦਾ।
ਆਪਾਂ ਸਕੂਲਾਂ 'ਚ ਬ- ਪੜ੍ਹਦੇ ਸੀ ਨਾ, ਜਦੋਂ ਮਾਸਟਰ ਕੰਨ ਕੰਨ ਪੱਟਦੇ ਹੁੰਦੇ ਸੀ ਤੇ ਦਰਦ ਬੜੀ ਹੁੰਦੀ ਸੀ, ਤੇ ਇਹ ਆਪਾਂ ਸੁਣਦੇ ਹੀ ਸੀ ਸਿਰਫ ਕਿ ਕੰਨ ਦੇ ਪੱਟਣ ਤੇ ਦਰਦ ਹੁੰਦੀ ਹੈ, ਚਲੋ ਦਰਦ ਹੁੰਦੀ ਛੋਟੀ ਮੋਟੀ ਹੁੰਦੀ ਹੈ, ਪਰ ਇਹ ਦਰਦ ਕਿੰਨ ਆਪਾਂ ਇਮੇਜਿਨ ਨਹੀਂ ਕਰ ਸਕਦੇ।
ਦੇਖੋ ਜੀ, ਦਰਦ ਤਾਂ ਮੇਰੇ ਬਹੁਤ ਹੁੰਦਾ ਵਾ, ਲੇਕਿਨ ਮੈਨੂੰ ਇੱਕ ਆਦਤ ਅਤੇ ਇੱਕ ਇਹ ਮਿੱਠਾ ਜਿਹਾ ਨਸ਼ਾ ਹੋ ਗਿਆ ਜੀ ਮੈਨੂੰ।
ਹੂੰ
ਆਹ ਜਿਹੜਾ ਰਿਕਾਰਡ ਬਣਾਇਆ ਮੈਂ ਮੈਂ ਪੂਰੇ ਦੁਆਬੇ ਸ਼ਹਿਰ ਦਾ ਅਤੇ ਆਪਣੇ ਪਿੰਡ ਪੁੰਨੂ ਮਜਾਰੇ ਅਤੇ ਜ਼ਿਲ੍ਹਾ ਨਵੇਂ ਸ਼ਹਿਰ ਦਾ ਨਾਮ ਰੋਸ਼ਨ ਕੀਤਾ ਵਾ।
ਨਾਲ ਦੀ ਨਾਲ ਲੁਧਿਆਣੇ ਦਾ ਵੀ ਹੋ ਗਿਆ।
ਹਾਂ, ਨਾਲ ਦੀ ਨਾਲ ਲੁਧਿਆਣੇ ਦਾ ਵੀ ਕੀਤਾ ਜੀ। ਗੋਰਿਆਂ ਦੇ ਮੂੰਹੋਂ ਆਪਾਂ ਇਹ ਕਢਾ ਤਾ ਵਾ ਕਿ ਵੀ ਅਮਰੀਕ ਸਿੰਘ ਆ, ਇਹ ਇੰਡੀਆ ਦਾ ਸਟਰੋਂਗ ਮੈਨ ਆ ਜੀ।
ਪਰਿਵਾਰ ਦਾ ਕਿੰਨਾ ਕੁ ਪਿਆਰ ਤੇ ਸਾਥ ਮਿਲਿਆ ਹੁਣ ਤੱਕ?
ਮੈਨੂੰ ਜੀ ਮੇਰੀ ਮੰਮੀ, ਐਵੇਂ ਤੁਹਾਨੂੰ ਕਹਿ ਦੇਵਾਂ, ਮੇਰੀ ਮੰਮੀ ਨੂੰ ਪਤਾ ਵੀ ਇਹਨੇ ਬਿਨਾਂ ਦੇਸੀ ਘਿਓ ਤੋਂ ਰੋਟੀ ਨਹੀਂ ਖਾਣੀ।
ਹੂੰ
ਮੈਂ ਚਾਹੇ ਜਿੱਥੇ ਮਰਜ਼ੀ ਟੂਰਨਾਮੈਂਟ 'ਤੇ ਜਾਵਾਂ, ਚਾਹੇ ਮੈਂ ਗਿਆਰਾਂ ਵਜੇ ਆਵਾਂ ਚਾਹੇ ਬਾਰਾਂ ਵਜੇ, ਮੇਰੀ ਮੰਮੀ ਨੇ ਨਾਲ ਹੀ ਉੱਠ ਕੇ ਉਸੀ ਟਾਈਮ ਬਾਰਾਂ ਵੱਜਣ ਚਾਹੇ ਇੱਕ ਵੱਜਣ, ਉਸੀ ਟਾਈਮ ਰੋਟੀ ਗਰਮ ਕਰਨੀ ਆ।
ਹੂੰ
ਅਤੇ ਅੱਗੇ ਜੇ ਮੈਨੂੰ ਸਪੋਰਟ ਰਹੂਗੀ ਸਾਰਿਆਂ ਦੀ, ਅਤੇ ਮੈਂ ਇਹ ਨਹੀਂ ਚਾਹੁੰਦਾ ਮੈਨੂੰ ਪੈਸਿਆਂ ਪੱਖੋਂ ਸਪੋਰਟ ਹੋਵੇ, ਮੈਨੂੰ ਵੈਸੇ ਹੀ ਸਪੋਰਟ ਹੋਵੇ। ਹੱਲਾਸ਼ੇਰੀ ਜਿਹੜੀ ਹੁੰਦੀ ਆ ਬਹੁਤ ਵੱਡੀ ਸਪੋਰਟ ਹੁੰਦੀ ਆ।
ਬਿਲਕੁਲ ਬਿਲਕੁਲ।
ਮੈਂ ਮਿਹਨਤ ਨਹੀਂ ਛੱਡਦਾ।
ਹੂੰ
ਜੇ ਮੈਂ ਰਾਤ ਨੂੰ ਕਿਤੋਂ ਲੇਟ ਵੀ ਆਇਆ ਬਾਰਾਂ ਇੱਕ ਵਜੇ, ਮੈਂ ਫਿਰ ਵੀ ਮਿਹਨਤ ਆਪਣੀ ਛੱਤ 'ਤੇ ਲਾ ਕੇ ਫਿਰ ਸੌਣਾ ਜੀ। ਹੁਣ ਮੈਂ ਦੇਖੋ ਜੀ, ਟਰੱਕ ਆ, ਕਿਸੇ ਗੋਰੇ ਨੇ ਖਿੱਚਿਆ ਪੰਦਰਾਂ ਮੀਟਰ, ਮੈਂ ਆਪਣੇ ਰਾਈਟ ਹੈਂਡ ਕੰਨ ਦੇ ਨਾਲ ਘੱਟੋ ਘੱਟ ਵੀਹ ਮੀਟਰ ਖਿੱਚ ਕੇ ਲੈ ਕੇ ਜਾਊਂਗਾ ਜੀ ਮੈਂ।
ਹੂੰ ਹੂੰ ਹੂੰ
ਇਹਨਾਂ ਦਾ ਵੀ ਗਿਨੀਜ਼ ਵਰਲਡ ਰਿਕਾਰਡ 'ਚ ਨਾਮ ਆਊਗਾ, ਬਹੁਤ ਜਲਦ ਆਊਗਾ।
ਅੱਛਾ,
ਹਾਂਜੀ ਹਾਂਜੀ।
ਆਸ਼ੀਰਵਾਦ ਹੈ ਜੀ ਇਹਨਾਂ
ਚਲੋ ਜੇ ਗੁਰੂ ਇਦਾਂ ਦੇ ਹੋਣ ਤੇ ਚੇਲੇ ਤਾਂ ਜ਼ਰੂਰ ਉੱਪਰ ਪਹੁੰਚਣਗੇ।
ਹਾਂਜੀ, ਆਸ਼ੀਰਵਾਦ, ਬਿਲਕੁਲ ਬਿਲਕੁਲ ਜੀ, ਆਸ਼ੀਰਵਾਦ ਹੈ।
ਜ਼ਰੂਰ ਜ਼ਰੂਰ। ਬਿਲਕੁਲ
ਇਹਨਾਂ ਦਾ ਸਾਨੂੰ ਇੰਨਾ ਹੌਸਲਾ ਰਹਿੰਦਾ ਜਦੋਂ ਗਰਾਊਂਡ ਦੇ ਵਿੱਚ ਇਹ ਆਉਂਦੇ ਨੇ ਅਤੇ ਅਸੀਂ ਸਾਡੇ ਅੰਦਰ ਇੰਨਾ ਜੋਸ਼ ਆ ਜਾਂਦਾ ਹੈਗਾ ਵੀ ਇਹਨਾਂ ਬੱਚਿਆਂ ਨੂੰ ਵੇਖ ਕੇ।
ਜੀ। ਹੂੰ ਬਿਲਕੁਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਇਹ ਜੋ ਨਜ਼ਾਰਾ ਤੁਹਾਡੇ ਪਿੱਛੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਿ ਇਹ ਸੌਖਾ ਨਹੀਂ ਹੈ, ਕਿਉਂਕਿ ਆਮ ਇਨਸਾਨ ਦੇ ਅਕਸਰ ਅਸੀਂ ਕਹਿੰਦੇ ਹਾਂ ਕਿ ਅ, ਚੁੰਡੀ ਵੀ ਵੱਢੀ ਜਾਏ ਤੇ ਉਹਨੂੰ ਬਹੁਤ ਦਰਦ ਹੁੰਦੀ ਹੈ, ਤੇ ਇਹ ਕੰਨ ਦੇ ਨਾਲ ਅ, ਭਾਰ ਚੁੱਕ ਰਹੇ ਨੇ। ਅਮਰੀਕ ਸਿੰਘ ਜੀ ਦੀ ਗੱਲ ਕਰ ਰਹੀ ਹਾਂ, ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਹਾਲ ਹੀ ਦੇ ਵਿੱਚ ਗਿਨੀਜ਼ ਵਰਲਡ ਰਿਕਾਰਡ ਬਣਾਇਆ। ਇਹ ਲਾਈਵ ਜਿਹੜਾ ਇਹਦਾ ਪ੍ਰਮਾਣ ਦੇ ਰਹੇ ਨੇ। ਸੋ ਤੁਸੀਂ ਦੇਖੋ ਕਿਸ ਤਰ੍ਹਾਂ ਇਹਦਾ ਲਾਈਵ ਟੈਸਟ ਦੇ ਰਹੇ ਨੇ।
ਵਾਹ, ਬਹੁਤ ਬਹੁਤ ਖੂਬ, ਬਹੁਤ ਖੂਬ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਕੰਨ ਦੇ ਨਾਲ ਇਹਨਾਂ ਨੇ ਇੰਨਾ weight ਚੁੱਕਿਆ ਹੈ, ਇਹ ਕਾਬਿਲੇ ਤਾਰੀਫ ਹੈ ਆਪਣੇ ਆਪ ਦੇ ਵਿੱਚ। ਸੋ ਹੁਣ ਗੱਲਬਾਤ ਕਰਾਂਗੇ ਅਮਰੀਕ ਸਿੰਘ ਜੀ ਨਾਲ। ਸਤਿ ਸ਼੍ਰੀ ਅਕਾਲ ਅਮਰੀਕ ਸਿੰਘ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਸਰ। ਬਸ ਠੀਕ ਹੈ ਜੀ, ਵਧੀਆ, ਫਸਟ ਕਲਾਸ।
ਇਹ ਤੁਸੀਂ ਵਰਲਡ ਰਿਕਾਰਡ ਬਣਾਇਆ, ਗਿਨੀਜ਼ ਵਰਲਡ ਰਿਕਾਰਡ, ਜਿਹਦੇ ਵਿੱਚ ਆਉਣ ਲਈ ਲੋਕਾਂ ਦੀ ਬੜੀ ਤਲਬ ਹੁੰਦੀ ਹੈ ਤੇ ਬੜੀ ਮਿਹਨਤ ਲੱਗੀ ਹੁੰਦੀ ਹੈ। ਤੁਸੀਂ ਇਹ ਵਰਲਡ ਰਿਕਾਰਡ ਬਣਾਇਆ, ਸਭ ਤੋਂ ਪਹਿਲੇ ਆਪਣੇ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲਾਂ ਤਾਂ ਮੈਂ ਜਿੰਨੇ ਮੇਰੇ ਮੇਰੇ ਸਪੋਰਟ ਨੇ, ਜਿੰਨੇ ਵੀ ਵਰਲਡ ਦੇ ਵਿੱਚ ਮੈਨੂੰ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ ਹੈ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਜੀ ਕਰਦਾ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ। ਉਹਦੇ ਸਦਕਾ ਹੀ ਮੈਂ ਜਿਹੜਾ weight ਆ ਚੱਕ ਦਿੰਦਾ ਵਾ।
ਹੂੰ
ਬਾਕੀ ਮੇਰੀ ਕੋਈ ਮਜਾਲ ਨਹੀਂ ਹੈਗੀ, ਮੈਨੂੰ ਮਾਲਕ ਦਾ ਗੋਡ ਗਿਫਟ ਮਿਲਿਆ, ਤਾਂ ਕਰਕੇ ਮੈਂ weight ਚੱਕ ਦਿੰਦਾ ਜੀ ਇਹ।
ਹੂੰ ਹੂੰ ਤੇ ਅ, ਅਕਸਰ ਅਸੀਂ ਦੇਖਦੇ ਹਾਂ ਕਿ ਜਿਹੜੇ ਵਰਲਡ ਰਿਕਾਰਡ ਹੋਲਡਰ ਹੁੰਦੇ ਨੇ, ਅਕਸਰ ਉਹ ਗਰੀਬ ਤਬਕਿਆਂ ਦੇ ਵਿੱਚੋਂ, ਗਰੀਬ ਘਰਾਂ ਦੇ ਵਿੱਚੋਂ ਉੱਠਦੇ ਨੇ।
ਹਾਂਜੀ।
ਸੋ ਤੁ- ਅਸੀਂ ਵੀ ਤੁਹਾਡੇ ਘਰ ਦੇ ਹਾਲਾਤ ਦੇਖੇ ਹੈ, ਤੋ ਕਿਸੇ ਤਰ੍ਹਾਂ ਤੁਸੀਂ ਆਪਣਾ ਸਰਵਾਈਵ ਕਰਦੇ ਹੋ ਤੇ ਘਰ ਪਰਿਵਾਰ ਨੂੰ ਵੀ ਪਾਲਦੇ ਹੋ, ਪ੍ਰੈਕਟਿਸ ਵੀ ਕਰਦੇ ਹੋ, ਸਿਹਤ ਵੀ ਅ, ਕ- ਸਹੀ ਰੱਖਦੇ ਹੋ, ਔਰ ਨਾਲ ਦੀ ਨਾਲ ਹੁਣ ਮੈਂ ਤਾਂ ਦੇਖ ਸਕਦੀ ਹਾਂ ਕਿ ਤੁਹਾਡੇ ਕੰਨ ਤੇ ਕੱਟ ਵੀ ਲੱਗ ਗਿਆ ਛੋਟਾ ਜਿਹਾ।
ਹਾਂ, ਇਹ ਤਾਂ ਇਹ ਤਾਂ ਲੱਗਦਾ ਹੀ ਰਹਿੰਦਾ ਜੀ, ਇਹ ਤਾਂ ਕੋਈ ਵੱਡੀ ਗੱਲ ਨਹੀਂ, ਲੱਗਦਾ ਵੀ ਰਹਿੰਦਾ, ਖੂਨ ਵੀ ਨਿਕਲ ਜਾਂਦਾ, ਇਹ ਕੋਈ ਚੱਕਰ ਨਹੀਂ ਹੈਗਾ।
ਤੇ ਜੀ। ਹੂੰ ਇਹ ਸਾਰਾ ਕੁਝ ਕਿੱਦਾਂ ਮੈਨੇਜ ਕਰਦੇ ਹੋ ਫਿਰ?
ਇਹਦੀ ਮੈਨੂੰ ਆਦਤ। ਬਸ ਜਿਵੇਂ ਕਹ ਲਓ ਵੀ ਬਾਬੇ ਦਾ ਜਿਹੜਾ ਆਸ਼ੀਰਵਾਦ ਆ ਮੇਰੇ ਨਾਲ ਆ, ਇਹ ਇੱਕ ਤਰ੍ਹਾਂ ਦਾ ਮੈਨੂੰ ਗੋਡ ਗਿਫਟ ਹੀ ਮਿਲਿਆ ਹੋਇਆ ਜੀ ਪਰਮਾਤਮਾ ਵੱਲੋਂ।
ਹੂੰ ਹੂੰ
ਮੈਨੂੰ ਖੁਦ ਨੂੰ ਨਹੀਂ ਪਤਾ ਲੱਗਦਾ, ਹੁਣ ਮੈਂ ਤੁਹਾਡੇ ਸਾਹਮਣੇ ਚੱਕਿਆ ਵਾ, ਮੈਨੂੰ ਖੁਦ ਨੂੰ ਨਹੀਂ ਪਤਾ ਲੱਗਿਆ ਮੈਂ ਕਿੰਨਾ weight ਚੱਕਦਾ ਅਤੇ ਕਿੰਨੇ ਸੈਕਿੰਡ ਹੋਲਡ ਕਰਤਾ, ਮੈਨੂੰ ਨਹੀਂ ਪਤਾ ਜੀ ਇਸ ਗੱਲ ਦਾ।
ਹੂੰ ਅੱਛਾ।
ਹਾਂਜੀ।
ਤੇ ਅਕਸਰ ਲੋਕ, ਆਪਾਂ ਸਕੂਲਾਂ 'ਚ ਬ- ਪੜ੍ਹਦੇ ਸੀ ਨਾ, ਜਦੋਂ ਮਾਸਟਰ ਕੰਨ ਕੰਨ ਪੱਟਦੇ ਹੁੰਦੇ ਸੀ ਤੇ ਦਰਦ ਬੜੀ ਹੁੰਦੀ ਸੀ, ਤੇ ਇਹ ਆਪਾਂ ਸੁਣਦੇ ਹੀ ਸੀ ਸਿਰਫ ਕਿ ਕੰਨ ਦੇ ਪੱਟਣ ਤੇ ਦਰਦ ਹੁੰਦੀ ਹੈ, ਚਲੋ ਦਰਦ ਹੁੰਦੀ ਛੋਟੀ ਮੋਟੀ ਹੁੰਦੀ ਹੈ, ਪਰ ਇਹ ਦਰਦ ਕਿੰਨ ਆਪਾਂ ਇਮੇਜਿਨ ਨਹੀਂ ਕਰ ਸਕਦੇ ਜੋ ਤੁਸੀਂ ਇਹ ਇੰਨਾ ਵਧੀਆ ਕਾਰਨਾਮਾ ਪੂਰੇ ਇੰਡੀਆ ਦੇ ਲਈ ਕੀਤਾ ਹੈ।
ਦੇਖੋ ਜੀ, ਦਰਦ ਤਾਂ ਮੇਰੇ ਬਹੁਤ ਹੁੰਦਾ ਵਾ, ਲੇਕਿਨ ਮੈਨੂੰ ਇੱਕ ਆਦਤ ਅਤੇ ਇੱਕ ਇਹ ਮਿੱਠਾ ਜਿਹਾ ਨਸ਼ਾ ਹੋ ਗਿਆ ਜੀ ਮੈਨੂੰ।
ਹੂੰ
ਜਦੋਂ ਮੇਰੇ ਦਰਦ ਹੁੰਦਾ, ਮੈਨੂੰ ਮਿੱਠਾ ਜਿਹਾ ਨਸ਼ਾ ਹੁੰਦਾ ਵਾ।
ਹੂੰ
ਲੋਕਾਂ ਲਈ ਚਲੋ ਦਰਦ ਆ, ਮੇਰੇ ਲਈ ਇਹ ਮਿੱਠਾ ਜਿਹਾ ਨਸ਼ਾ ਵਾ।
ਹੂੰ ਸੋ ਅਕਸਰ ਆਪਾਂ ਕਹਿੰਦੇ ਆ ਕਿ ਅ, ਲੋਕਾਂ ਨੂੰ ਕਿਹਾ ਲੋਕਾਂ ਨੂੰ ਕਹਿੰਦੇ ਹੋਏ ਸੁਣਿਆ ਹੋਣਾ ਤੁਸੀਂ ਵੀ ਕਿ ਪ- ਪੰਜਾਬ ਦੀ ਯੂਥ ਨੂੰ ਜਾਂ ਪੰਜਾਬ ਦੀ ਜਵਾਨੀ ਨੂੰ ਜੇ ਬਚਾਉਣਾ ਹੈ ਤੇ ਗਰਾਊਂਡਾਂ ਦੇ ਵਿੱਚ ਭੱਜਣਾ ਪਏਗਾ, ਨਸ਼ਿਆਂ ਤੋਂ ਬਚਣ ਦੇ ਲਈ ਉਹਨਾਂ ਨੂੰ ਗਰਾਊਂਡਾਂ ਦੇ ਵਿੱਚ ਆਉਣਾ ਪਏਗਾ, ਖੇਡਾਂ ਖੇਡਣੀਆਂ ਪਏਗੀਆਂ, ਇੱਦਾਂ ਦੀਆਂ ਪ੍ਰੈਕਟਿਸ ਕਰਨੀ ਪਏਗੀ।
ਹਾਂਜੀ।
ਸੋ ਇਹ ਲਾਈਵ ਟੈਸਟ ਹੈ, ਲਾਈਵ ਐਗਜ਼ਾਮਪਲ ਤੁਸੀਂ ਸਾਬਿਤ ਕੀਤਾ ਹੈ। ਤੇ ਮੈਂ ਇਹ ਪੁੱਛੂੰਗੀ ਕਿ ਇਹ, ਅ, ਤੁਸੀਂ ਤੁਹਾਡੇ ਅੰਡਰ ਕੋਈ ਹੋਰ ਵੀ ਬੱਚੇ ਸਿੱਖਦੇ ਨੇ ਨਾਲ, ਮਤਲਬ ਅ, ਤੁਸੀਂ ਟ੍ਰੇਨਿੰਗ ਦਿੰਦੇ ਹੋ ਬੱਚਿਆਂ ਨੂੰ ਵੀ?
ਦੇਖੋ ਜੀ, ਇਹ ਇਹ ਜਿਹੜਾ ਮੇਰਾ ਟੈਲੈਂਟ ਆ, ਇਹਦੀ ਤਾਂ ਚਲੋ ਮੈਂ ਨਹੀਂ ਦਿੰਦਾ ਕਿਸੇ ਨੂੰ ਟ੍ਰੇਨਿੰਗ, ਅਤੇ ਮੈਂ ਥਰਟੀ ਤੋਂ ਬਾਅਦ ਮਾਸਟਰ ਦੀ ਗੇਮ ਸ਼ੁਰੂ ਕੀਤੀ ਹੋਈ ਹੈ।
ਹੂੰ
ਉਹਦੇ ਵਿੱਚ ਮੈਂ ਜੈਵਲਿਨ, ਡਿਸਕਸ, ਸ਼ੋਟਪੁੱਟ ਅਤੇ ਹੈਮਰ ਸਿੱਟਦਾ ਹੁੰਦਾ।
ਹੂੰ ਹੂੰ
ਉਹਦੇ ਵਿੱਚ ਮੇਰੇ ਕੋਲ ਤਿੰਨ ਚਾਰ ਸਟੂਡੈਂਟ ਨੇ। ਇੱਕ ਆਪਣਾ ਹੈਰੀ ਆ, ਉਹ ਮੇਰਾ ਸਟੂਡੈਂਟ ਆ, ਇੱਕ ਕ੍ਰਿਸ਼ਨਾ ਵਾ ਅਤੇ ਇੱਕ ਸਾਹਿਬ ਸਿੰਘ ਆ।
ਹੂੰ ਹੂੰ
ਸਾਹਿਬ ਸਿੰਘ ਦੀ ਪਿੱਛੇ ਜਿਹੇ ਸਿਲੈਕਸ਼ਨ ਹੋ ਗਈ, ਉਹ ਡਿਸਕਸ ਸਿੱਟਦਾ ਮੁੰਡਾ, ਉਹਦੀ ਸਿਲੈਕਸ਼ਨ ਹੋ ਗਈ ਸੀ ਟਰੈਲ ਦੇ ਵਿੱਚ।
ਜੀ।
ਉਹ ਹੁਣ ਜਲੰਧਰ ਅੱਛੇ ਅੱਛੇ ਕੋਚਸ ਦੇ ਵਿੱਚ ਪ੍ਰੈਕਟਿਸ ਕਰ ਰਿਹਾ ਵਾ ਅਤੇ ਉੱਥੇ ਹੀ ਰਹਿੰਦਾ ਵਾ, ਰਹਿਣਾ ਖਹਿਣਾ ਸਭ ਉਹਨੂੰ ਫਰੀ ਆ।
ਹੂੰ ਹੂੰ
ਅਤੇ ਦੋ ਹਜ਼ਾਰ ਬੱਤੀ ਬੁੱਤੀ 'ਚ ਉਹ ਏ ਐਸ I ਜਾਂ ਮਤਲਬ ਨੇਵੀ ਦੇ ਵਿੱਚ ਉਹਦੀ ਨੌ ਨੌਕਰੀ ਹੈ ਜਿਹੜੀ ਪੱਕੀ ਹੋ ਜਾਏਗੀ, ਕਿਉਂਕਿ ਉਹਦੇ ਨਾਲ ਜਿਹੜੇ ਮੁੰਡੇ ਪ੍ਰੈਕਟਿਸ ਕਰਦੇ ਆ ਉਹ ਸਾਰੇ ਮਤਲਬ ਨੌਕਰੀਆਂ ਦੇ ਉੱਪਰ ਆ।
ਹੂੰ
ਗਰਾਊਂਡ 'ਚ ਤਾਂ ਚਲੋ ਪ੍ਰੈਕਟਿਸ ਕਰਦੇ ਹੀ ਕਰਦੇ ਆ, ਲੇਕਿਨ ਉਹ ਜੋਬ 'ਤੇ ਨਹੀਂ ਜਾਂਦੇ, ਸਿਰਫ ਆਪਣਾ ਓਨਲੀ ਪ੍ਰੈਕਟਿਸ ਹੀ ਕਰਦੇ ਆ ਜੀ।
ਹੂੰ ਹੂੰ ਮਤਲਬ ਨਸ਼ਾ ਅ, ਤੁਹਾਡੇ ਕਹਿਣ ਦੇ ਮੁਤਾਬਿਕ ਇਹ ਹੈ ਕਿ ਨਸ਼ਾ ਜੇ ਕਰਨਾ ਹੈ ਤੇ ਆਪਣੀ ਜਵਾਨੀ ਨੂੰ ਸਿੱਧੇ ਪਾਸੇ ਲਾਉਣ ਦੇ ਲਈ ਕਰੋ, ਖੇਡਾਂ ਦੇ ਵਿੱਚ ਕਰੋ, ਸਪੋਰਟਸ ਦੇ ਵਿੱਚ ਕਰੋ।
ਦੇਖੋ ਜੀ, ਹੁਣ ਤੁਹਾਡੇ ਸਾਹਮਣੇ ਮੈਂ ਚੱਕ ਕੇ ਦਿਖਾਇਆ ਜੀ।
ਹੂੰ
ਇਹੋ ਜਿਹਾ ਨਸ਼ਾ ਲਾਓ ਕਿ ਵੀ ਤੁਸੀਂ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਜਿਹਨੂੰ ਕਹਿੰਦੇ ਪੰਜਾਬ ਵੀ ਨਸ਼ਿਆਂ 'ਚ ਡੁੱਬਿਆ ਵਾ, ਠੀਕ ਹੈ ਜੀ, ਉਹਨੂੰ ਕੱਢਣ ਲਈ ਇਹ ਕੁਛ ਕੁ ਤੁਹਾਨੂੰ ਕਰਨਾ ਪਏਗਾ।
ਹੂੰ
ਇੱਦਾਂ ਦਾ ਕੁਛ ਕਰੋ ਜਿੱਦਾਂ ਮੈਂ ਕਰਦਾ ਵਾਂ, ਕੋਈ ਅਨੋਖੀ ਚੀਜ਼ ਕਰੋ ਜਿਹਨੂੰ ਦੇਖ ਕੇ ਜਿਹੜੇ ਆਪਣੀ ਪੰਜਾਬ ਦੀ ਨੌਜਵਾਨੀ ਨਸ਼ੇ 'ਚ ਡੁੱਬੀ ਹੋਈ ਆ, ਉਹ ਨਸ਼ੇ 'ਚੋਂ ਨਿਕਲ ਕੇ ਇੱਧਰ ਨੂੰ ਆਵੇ।
ਹੂੰ ਹੂੰ ਹੂੰ
ਸੋ ਜਿੰਨੇ ਵੀ ਨੌਜਵਾਨ ਨੇ ਉਹਨਾਂ ਨੂੰ ਮੈਂ ਇਹੀ ਕਹਿੰਦਾ ਵਾਂ, ਹਰੇਕ ਦੇ ਅੰਦਰ ਕੋਈ ਨਾ ਕੋਈ ਟੈਲੈਂਟ ਹੈਗਾ ਵਾ, ਬਸ ਉਹ ਆਪਣੇ ਟੈਲੈਂਟ ਟੈਲੈਂਟ ਨੂੰ ਪਛਾਣੇ ਅਤੇ ਲੋਕਾਂ ਨੂੰ ਕੁਛ ਨਾ ਕੁਛ ਕਰਕੇ ਦਿਖਾਵੇ ਅਤੇ ਆਪਣਾ ਇੰਡੀਆ ਦਾ ਨਾਮ ਰੋਸ਼ਨ ਕਰੇ।
ਜੀ। ਹੂੰ ਹੂੰ ਅ, ਇਹ ਤੁਹਾਡਾ ਸਫ਼ਰ ਕਦੋਂ ਤੋਂ ਸ਼- ਅ, ਸ਼ੁਰੂ ਹੋ ਗਿਆ ਸੀ, ਵੀ ਕਦੋਂ ਤੋਂ ਤੁ- ਤੁਹਾਡੇ ਅੰਦਰ ਇਹ ਜਜ਼ਬਾ ਆ ਗਿਆ ਵੀ ਹਾਂ ਮੈਂ ਇਹ ਕੰਮ ਕਰਨਾ ਹੈ? ਕਿਉਂਕਿ ਇਹ ਸੋਚ ਕੇ ਵੀ ਇੱਕ ਵਾਰ ਤਾਂ ਬੰਦੇ ਦੇ ਰੌਂਗਟੇ ਖੜੇ ਹੋ ਜਾਂਦੇ।
ਇਹ ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਗਿਆ ਸੀ ਮੈਂ ਕਿਲ੍ਹਾ ਰਾਏਪੁਰ।
ਹੂੰ
ਉੱਥੇ ਮਤਲਬ ਦੋ ਕੰਨਾਂ ਦੇ ਨਾਲ ਕੋਈ I think ਮੇਰੇ ਖਿਆਲ ਪੰਜਾਹ ਜਾਂ ਪਚਵੰਜਾ ਕਿਲੋ ਇੰਨਾ ਕੁ ਚੱਕ ਰਿਹਾ ਸੀਗਾ ਅਤੇ ਇੱਕ ਦੇ ਕੰਨ ਦੇ ਵਿੱਚ ਕਲੰਪ ਉਹਦੇ ਮੈਂ ਕੱਸ ਰਿਹਾ ਸੀਗਾ।
ਹੂੰ
ਜਦੋਂ ਕੱਸਦਾ ਪਿਆ ਸੀ ਮੈਂ ਮੈਂ ਕਿਹਾ ਯਾਰ ਇਹ ਤਾਂ ਕੋਈ ਔਖਾ ਨਹੀਂ, ਇਹ ਤਾਂ ਮੈਂ ਕਰ ਦੂੰਗਾ।
ਹੂੰ ਅੱਛਾ।
ਅਤੇ ਮੇਰੇ ਨਾਲ ਮੇਰਾ ਦੋਸਤ ਸੀਗਾ ਰਾਜਪਾਲ, ਉਹ ਮੈਨੂੰ ਕਹਿੰਦਾ ਮਿੱਕੇ ਛੱਡ ਪਰੇ ਵੀ ਇਹਨਾਂ ਦੀ ਪ੍ਰੈਕਟਿਸ ਆ, ਇਹ ਇਹ ਲੰਬੇ ਸਮੇਂ ਤੋਂ ਕਰ ਰਿਹਾ, ਵੀ ਤੂੰ ਛੱਡ ਪਰੇ, ਤੂੰ ਇਹ ਚੱਕਰਾਂ 'ਚ ਨਾ ਪੈ।
ਹੂੰ ਜੀ।
ਅਤੇ ਮੈਂ ਕਿਹਾ ਨਹੀਂ, ਮੈਂ ਵੀ ਕਹਿੰਦੇ ਨੇ ਪੰਜਾਬੀ ਧੱਕੜ ਆ। ਮੈਂ ਕਿਹਾ ਮੇਰੇ ਡੈਡੀ ਰੇਡਰ ਸੀਗੇ, ਮੇਰੇ ਡੈਡੀ ਕਬੱਡੀ ਦੇ ਰੇਡਰ ਸੀਗੇ ਜੀ, ਅਤੇ ਉਹਨਾਂ ਦੀ ਦੋ ਹਜ਼ਾਰ ਤਿੰਨ 'ਚ ਡੈਥ ਹੋ ਗਈ।
ਅੱਛਾ। ਹੂੰ
ਬਿਜਲੀ ਬੋਰਡ 'ਚ ਲਾਈਨਮੈਨ ਸੀਗੇ ਉਹ, ਅਤੇ ਜੇ ਉਹ ਹੁੰਦੇ ਤਾਂ ਮੈਂ ਕਬੱਡੀ 'ਚ ਹੀ ਹੋਣਾ ਸੀਗਾ, ਬੈਸਟ ਰੇਡਰ ਉਹਨਾਂ ਨੇ ਮੈਨੂੰ ਬਣਾ ਹੀ ਦੇਣਾ ਸੀ, ਮੈਨੂੰ ਪਤਾ ਹੀ ਆ।
ਹੂੰ ਜੀ।
ਪਰ ਚਲੋ ਅੱਜ ਵੀ ਮੇਰੇ ਨਾਲ ਨੇ ਉਹ, ਅਤੇ ਉਹਨਾਂ ਨੇ ਕਬੱਡੀ ਦੇ ਵਿੱਚ ਆਪਣੇ ਪਿੰਡ ਪੁੰਨੂ ਮਜਾਰਾ ਅਤੇ ਜ਼ਿਲ੍ਹਾ ਨਵਾਂਸ਼ਹਿਰ ਦਾ ਨਾਮ ਰੋਸ਼ਨ ਕੀਤਾ ਦੁਆਬੇ ਦੇ ਵਿੱਚ, ਅਤੇ ਉਹਨਾਂ ਨੂੰ ਜਿਵੇਂ ਕਹਿ ਲਓ ਵੀ ਉਹਨਾਂ ਦਾ ਨਾਮ ਹੁਣ ਮੈਂ ਰੋਸ਼ਨ ਕਰਨ ਲਈ ਤਿਆਰ ਬੈਠਾ ਵਾਂ।
ਬਿਲਕੁਲ। ਹੂੰ ਹੂੰ ਹੂੰ
ਅਤੇ ਆਹ ਜਿਹੜਾ ਰਿਕਾਰਡ ਬਣਾਇਆ ਵਾ, ਮੈਂ ਪੂਰੇ ਦੁਆਬੇ ਸ਼ਹਿਰ ਦਾ ਅਤੇ ਆਪਣੇ ਪਿੰਡ ਪੁੰਨੂ ਮਜਾਰੇ ਅਤੇ ਜ਼ਿਲ੍ਹਾ ਨਵਾਂ ਸ਼ਹਿਰ ਦਾ ਨਾਮ ਰੋਸ਼ਨ ਕੀਤਾ ਵਾ।
ਨਾਲ ਦੀ ਨਾਲ ਲੁਧਿਆਣੇ ਦਾ ਵੀ ਹੋ ਗਿਆ।
ਹਾਂ, ਨਾਲ ਦੀ ਨਾਲ ਲੁਧਿਆਣੇ ਦਾ ਵੀ ਕੀਤਾ ਜੀ, ਅਤੇ ਆਪਣਾ ਪੂਰੀ ਇੰਡੀਆ ਦਾ ਹੀ ਮਾਣ ਹੋ ਗਿਆ ਜੀ।
ਬਿਲਕੁਲ।
ਅਤੇ ਪੂਰੀ ਇੰਡੀਆ ਨੂੰ ਮਾਣ ਹੋਣਾ ਚਾਹੀਦਾ ਵੀ ਵੀ ਆਪਾਂ ਰਿਕਾਰਡ ਬਣਾ ਕੇ ਅਤੇ ਗੋਰਿਆਂ ਦੀ ਧਰਤੀ 'ਤੇ ਆਪਾਂ ਕਰਾਇਆ ਉੱਥੇ ਦਰਜ।
ਬਿਲਕੁਲ। ਹੂੰ ਹੂੰ
ਬਾਕੀ ਗੋਰਿਆਂ ਨੇ ਗੋਰਿਆਂ ਦੇ ਮੂੰਹੋਂ ਆਪਾਂ ਇਹ ਕਢਾ ਤਾ ਵਾ ਕਿ ਵੀ ਅਮਰੀਕ ਸਿੰਘ ਆ, ਇਹ ਇੰਡੀਆ ਦਾ ਸਟਰੋਂਗ ਮੈਨ ਆ ਜੀ। ਉਹਨਾਂ ਨੇ ਸਪੈਸ਼ਲ ਮੈਂਸ਼ਨ ਕੀਤਾ ਹੋਇਆ ਵਾ, ਅਗਰ ਕਿਸੇ ਨੇ ਸਰਚ ਕਰਨਾ ਵਾ ਤਾਂ ਅਮਰੀਕ ਸਿੰਘ ਸਟਰੋਂਗ ਮੈਨ ਲਿਖ ਸਕਦਾ ਵਾ, ਅਤੇ ਉਹਦੇ ਵਿੱਚ ਜਦੋਂ ਲਿਖੇਗਾ ਤਾਂ ਸਰਚਿੰਗ ਦੇ ਵਿੱਚ ਗੂਗਲ ਦੇ ਵਿੱਚ।
ਹੂੰ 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 ਕਿੰਨਾ ਪ੍ਰਾਊਡ ਮੂਮੈਂਟ ਸੀ ਉਹ?
ਉਹ ਤਾਂ ਤੁਸੀਂ ਪੁੱਛੋ ਨਾ, ਮੈਂ ਤਕਰੀਬਨ ਰਾਤ ਨੂੰ ਸਾਢੇ ਕੁ ਬਾਰਾਂ ਵਜੇ ਮੈਂ ਮੇਲ ਦੇਖੀ ਉਹਨਾਂ ਦੀ।
ਹੂੰ
ਮੈਂ ਕਿਹਾ ਚੱਲ ਮੇਲ ਚੈੱਕ ਕਰਾਂ ਵੀ ਸ਼ਾਇਦ ਮੇਲ ਆਈ ਹੋਊਗੀ। ਜਦੋਂ ਮੈਂ ਮੇਲ ਚੈੱਕ ਕੀਤੀ ਤਾਂ ਦੇਖਿਆ ਤਾਂ ਮੈਂ ਮੇਰਾ ਰਿਕਾਰਡ ਬਣ ਗਿਆ, ਅਤੇ ਮੇਰੇ ਮੈਂ ਮਤਲਬ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ, ਅਤੇ ਮੈਨੂੰ ਸਮਝ ਨਹੀਂ ਲੱਗ ਰਹੀ ਸੀ ਮੈਂ ਬਾਰਾਂ ਵਜੇ ਕਰਾਂ ਤਾਂ ਕਰਾਂ ਕੀ, ਵੀ ਮੈਂ ਢੋਲ ਵਾਲਾ ਵਜਾਵਾਂ ਜਾਂ ਕੀ ਕਰਾਂ ਜਾਂ ਕੀ ਨਾ ਕਰਾਂ।
ਹੂੰ ਹੂੰ <laughs> ਬਿਲਕੁਲ।
ਫਿਰ ਮੈਂ ਆਪਣੇ ਦੋਸਤ ਹੈਰੀ ਨੂੰ ਫੋਨ ਲਾਇਆ, ਮੈਂ ਉਹਨੂੰ ਦੱਸਿਆ, ਮੈਂ ਕਿਹਾ ਹੈਰੀ ਇੱਦਾਂ ਦਾ ਕਰਕੇ ਲਾਇਆ ਵੀ ਮੇਰਾ ਰਿਕਾਰਡ ਬਣ ਗਿਆ। ਹੈਰੀ ਕਹਿੰਦਾ ਭਾਜੀ ਮੈਂ ਚੈੱਕ ਕਰਦਾ ਵਾਂ।
ਹਾਂ।
ਫਿਰ ਉਹਨੇ ਚੈੱਕ ਕੀਤਾ ਅਤੇ ਕਹਿੰਦਾ ਭਾਜੀ ਇਹ ਤਾਂ ਵਾਕਈ ਬਣ ਗਿਆ ਤੁਹਾਡਾ ਰਿਕਾਰਡ। ਕਹਿੰਦਾ ਭਾਜੀ ਪਾਲਟੀ ਹੋ ਗਈ।
ਹੂੰ।
ਮੈਂ ਕਿਹਾ ਤੂੰ ਹੁਣੀ ਆ ਜਾ। ਕਹਿੰਦਾ ਨਹੀਂ ਨਹੀਂ ਭਾਜੀ ਹੁਣ ਤਾਂ ਸਾਢੇ ਬਾਰਾਂ ਹੋ ਗਿਆ ਵੀ।
ਮਤਲਬ ਚਾਅ ਇੰਨਾ ਸੀ, ਪੱਬਾਂ ਭਾਰ ਸੀ ਆਪ ਤੇ ਅਗਲੇ ਨੂੰ ਵੀ ਬਾਰਾਂ ਵਜੇ ਬੁਲਾ ਰਹੇ ਹੋ ਤੁਸੀਂ।
ਹਾਂ ਹਾਂਜੀ ਹਾਂਜੀ ਹਾਂਜੀ। ਫਿਰ ਮੈਂ ਆਪਣੇ ਦੋਸਤ ਮਨੋਜ ਨੂੰ ਫੋਨ ਮਾਰਿਆ ਅਤੇ ਮੇਰਾ ਦੋਸਤ ਮਨੋਜ ਕਹਿੰਦਾ ਵਾਹ ਮਿੱਕੇ ਵੀ ਇਹ ਤਾਂ ਬਹੁਤ ਵੱਡੀ ਗੱਲ ਹੋ ਗਈ। ਕਹਿੰਦਾ ਤੇਰੀ ਮਿਹਨਤ ਪੱਲੇ ਪੈ ਗਈ ਅੱਠ ਸਾਲਾਂ ਦੀ।
ਹਾਂ।
ਕਹਿੰਦਾ ਤੂੰ ਅੱਠ ਸਾਲਾਂ ਦੇ ਵਿੱਚ ਪੰਜ ਛੇ ਲੱਖ ਰੁਪਏ ਖਰਚਤਾ ਕਹਿੰਦਾ ਆਪਣੇ ਉੱਪਰ।
ਹੂੰ।
ਘਿਓ ਕਹਿੰਦਾ ਮੈਂ ਤੈਨੂੰ ਆਪ ਲਿਆ ਕੇ ਦਿੰਦਾ ਰਿਹਾ ਵਾਂ ਗੁੜ ਮੰਡੀ ਤੋਂ ਵਧੀਆ ਘਿਓ, ਅਤੇ ਪੰਜ ਕੁ ਕਿੱਲੋ ਘਿਓ ਮੈਂ ਇੱਕ ਮਹੀਨੇ ਦੇ ਵਿੱਚ ਪੀ ਜਾਂਦਾ ਸੀ।
ਹੂੰ। ਅੱਛਾ।
ਅਤੇ ਉਸ ਤੋਂ ਬਾਅਦ ਫਿਰ ਮੈਂ ਰਾਜਪਾਲ ਨੂੰ ਫੋਨ ਮਾਰਿਆ, ਉਹਨਾਂ ਨੇ ਮੇਰਾ ਫੋਨ ਨਹੀਂ ਚੱਕਿਆ।
ਹੂੰ।
ਚਲੋ ਸੁੱਤੇ ਹੋਣੇ ਨਾ, ਇੱਕ ਵੱਜ ਗਿਆ ਸੀ। ਫਿਰ ਮੈਂ ਆਪਣੀ ਵੱਡੀ ਸਿਸਟਰ ਨੂੰ ਫੋਨ ਮਾਰਿਆ, ਮੇਰੀ ਵੱਡੀ ਸਿਸਟਰ ਅੰਬਾਲੇ ਵਿਆਹੀ ਹੋਈ ਆ।
ਹੂੰ। ਮਤਲਬ ਸਾਰਿਆਂ ਨੂੰ ਸੁੱਤੇ ਪਿਆਂ ਨੂੰ ਉਠਾਇਆ ਤੁਸੀਂ।
ਮੈਂ ਸਾਰਿਆਂ ਨੂੰ ਕੀਤਾ ਜੀ ਫੋਨ। ਉਸ ਤੋਂ ਬਾਅਦ ਫਿਰ ਜਦੋਂ ਸਾਰੇ ਮੈਨੂੰ ਕਹਿੰਦੇ ਮਿੱਕੇ ਸੋ ਜਾ ਵੀ ਜ਼ਿਆਦਾ ਐਕਸਾਈਟਮੈਂਟ ਨਾ ਹੋ, ਤੈਨੂੰ ਰੈਸਟ ਵੀ ਚਾਹੀਦੀ, ਐਵੇਂ ਨਾ ਕੋਈ ਪਾਗਲ ਪੁਗਲ ਹੋ ਜੀ ਤੂੰ।
ਹੂੰ। ਹੂੰ।
ਦੋ ਤਿੰਨ ਜਣਿਆਂ ਦੇ ਹਾਸੇ 'ਚ ਮੈਨੂੰ ਕਹਿ ਦਿੱਤਾ ਸੀਗਾ। ਮੈਂ ਕਿਹਾ ਨਹੀਂ ਕੋਈ ਗੱਲ ਨਹੀਂ। ਫਿਰ ਮੈਂ ਸਾਰੀ ਰਾਤ ਨਹੀਂ ਸੁੱਤਿਆ, ਬਸ ਸਵੇਰ ਹੁੰਦੇ ਸਾਰ ਹੀ ਬਸ ਮੈਂ ਜੀ ਬਸ ਪਾਗਲ ਹੀ ਹੋ ਗਿਆ ਇੱਕ ਤਰ੍ਹਾਂ ਦਾ।
ਜੀ। ਹੂੰ।
ਮੈਨੂੰ
ਅੱਛਾ, ਪਰਿਵਾਰ ਦਾ ਕਿੰਨਾ ਕੁ ਪਿਆਰ ਤੇ ਸਾਥ ਮਿਲਿਆ ਹੁਣ ਤੱਕ?
ਮੈਨੂੰ ਜੀ ਮੇਰੀ ਮੰਮੀ, ਐਵੇਂ ਤੁਹਾਨੂੰ ਕਹਿ ਦੇਵਾਂ, ਮੇਰੀ ਮੰਮੀ ਨੂੰ ਪਤਾ ਵੀ ਇਹਨੇ ਬਿਨਾਂ ਦੇਸੀ ਘਿਓ ਤੋਂ ਰੋਟੀ ਨਹੀਂ ਖਾਣੀ।
ਹੂੰ।
ਮੈਂ ਚਾਹੇ ਜਿੱਥੇ ਮਰਜ਼ੀ ਟੂਰਨਾਮੈਂਟ 'ਤੇ ਜਾਵਾਂ, ਚਾਹੇ ਮੈਂ ਗਿਆਰਾਂ ਵਜੇ ਆਵਾਂ ਚਾਹੇ ਬਾਰਾਂ ਵਜੇ, ਮੇਰੀ ਮੰਮੀ ਨੇ ਨਾਲ ਹੀ ਉੱਠ ਕੇ ਉਸੀ ਟਾਈਮ ਬਾਰਾਂ ਵੱਜਣ ਚਾਹੇ ਇੱਕ ਵੱਜਣ, ਉਸੀ ਟਾਈਮ ਰੋਟੀ ਗਰਮ ਕਰਨੀ ਆ।
ਹੂੰ। ਹੂੰ।
ਰੋਟੀ ਤੁਸੀਂ ਅਗਰ ਫੜੋਗੇ ਸਾਡੀ ਘਰ ਦੀ ਤਾਂ ਇੱਦਾਂ ਥੱਲੇ ਧਾਰ ਵੱਜਦੀ ਹੈ ਦੇਸੀ ਘਿਓ ਦੀ, ਅਤੇ ਮੰਮੀ ਨੂੰ ਪਤਾ ਵੀ ਇਹਨੇ ਚਾਰ ਪੰਜ ਚਮਚੇ ਸਬਜ਼ੀ 'ਚ ਪਾ ਕੇ ਇਹਨੇ ਫੇਰ ਹੀ ਖਾਣੀ ਆ।
ਹੂੰ। ਹੂੰ।
ਸੋ ਮੈਂ ਦੇਸੀ ਘਿਓ ਹੀ ਜ਼ਿਆਦਾ ਖਾਂਦਾ। ਮੇਰੀ ਮੰਮੀ ਮੇਰਾ ਇੰਨਾ ਕੁ ਧਿਆਨ ਰੱਖਦੀ ਆ। ਮੇਰੀ ਮੰਮੀ ਹੋ ਗਈ, ਬਾਕੀ ਜਿਹੜੇ ਮੇਰੇ ਹੋਰ ਸਪੋਰਟਰ ਨੇ ਜਿੰਨੇ ਵੀ ਵਰਲਡ ਦੇ ਵਿੱਚ ਮੈਨੂੰ ਸਪੋਰਟ ਕਰਦੇ ਆ, ਉਹ ਸਾਰਿਆਂ ਦੇ ਸਪੋਰਟ ਦੇ ਸਦਕਾ ਹੀ ਮੈਂ ਜਿਹੜਾ ਗਿਨੀਜ਼ ਵਰਲਡ ਰਿਕਾਰਡ ਬਣਾ ਸਕਿਆ ਵਾਂ।
ਹੂੰ। ਹੂੰ।
ਅਤੇ ਅੱਗੇ ਜੇ ਮੈਨੂੰ ਸਪੋਰਟ ਰਹੂਗੀ ਸਾਰਿਆਂ ਦੀ, ਅਤੇ ਮੈਂ ਇਹ ਨਹੀਂ ਚਾਹੁੰਦਾ ਮੈਨੂੰ ਪੈਸਿਆਂ ਪੱਖੋਂ ਸਪੋਰਟ ਹੋਵੇ, ਮੈਨੂੰ ਵੈਸੇ ਹੀ ਸਪੋਰਟ ਹੋਵੇ। ਹੱਲਾਸ਼ੇਰੀ ਜਿਹੜੀ ਹੁੰਦੀ ਹੈ ਬਹੁਤ ਵੱਡੀ ਸਪੋਰਟ ਹੁੰਦੀ ਆ।
ਬਿਲਕੁਲ, ਬਿਲਕੁਲ।
ਅਤੇ ਮਹਾਰਾਜ ਨੇ ਵੀ ਇਹੀ ਕਿਹਾ ਵੀ ਜ਼ਰੂਰੀ ਨਹੀਂ ਹੈਗਾ ਵੀ ਪੈਸਿਆਂ ਨਾਲ ਸਪੋਰਟ ਹੋਣੀ ਚਾਹੀਦੀ। ਮਹਾਰਾਜ ਵੀ ਇਹੀ ਕਹਿੰਦੇ ਆ ਵੀ ਫਤਿਹ ਬੁਲਾਓ ਅਤੇ ਮੈਦਾਨ ਆਪਣਾ ਜਿਹੜਾ ਹੈਗਾ ਤੁਸੀਂ ਫਤਿਹ ਕਰੋ।
ਹੂੰ। ਹੂੰ।
ਸੋ ਮਹਾਰਾਜ ਨੂੰ ਯਾਦ ਕਰਕੇ।
ਜੀ। ਮਤਲਬ ਤੁਹਾਨੂੰ ਫਾਈਨੈਂਸ਼ੀਅਲੀ ਨੀਡ ਨਹੀਂ ਹੈ, ਤੁਹਾਨੂੰ ਸਿਰਫ ਹੱਲਾਸ਼ੇਰੀ ਦੀ ਲੋੜ ਹੈ, ਵੀ ਮਤ ਕੋਲੋਂ ਸਾਥ ਤੇ ਸਪੋਰਟ ਦੀ ਲੋੜ ਆ।
ਹਾਂਜੀ, ਮੇਰਾ ਪ੍ਰੋਪਰਟੀ ਦਾ ਕੰਮ ਆ, ਕਦੀ ਚੱਲ ਜਾਂਦਾ ਕਦੀ ਨਹੀਂ। ਮੈਂ ਮੈਨੇਜ ਕਰੀ ਜਾਂਦਾ ਵਾਂ ਅਤੇ ਅੱਗੇ ਵੀ ਮੈਨੇਜ ਕਰੀ ਜਾਊਂਗਾ ਅਤੇ ਇੰਡੀਆ ਦਾ ਜਿਹੜਾ ਨਾਮ ਆ ਹਮੇਸ਼ਾ ਮੈਂ ਇੱਦਾਂ ਹੀ ਰੋ- ਰੋਸ਼ਨ ਕਰਦਾ ਰਹੂੰਗਾ ਜੀ।
ਹੂੰ। ਹੂੰ।
ਹਾਂਜੀ।
ਕਿੰਨਾ ਚਿਰ ਪ੍ਰੈਕਟਿਸ ਕਰਦੇ ਹੋ ਪੂਰੇ ਦਿਨ ਦੇ ਵਿੱਚ?
ਦੇਖੋ ਜੀ, ਤਿੰਨ ਘੰਟੇ ਮੇਰੇ ਸਵੇਰੇ ਹੁੰਦੇ, ਮੈਂ ਚਾਰ ਵਜੇ ਉੱਠ ਜਾਂਦਾ ਵਾਂ।
ਹੂੰ।
ਅਗਰ ਬਾਈ ਚਾਂਸ ਗਰਾਊਂਡ ਦੇ ਵਿੱਚ ਮੀਂਹ ਪਿਆ ਵਾ ਜਾਂ ਮੀਂਹ ਪੈਂਦਾ ਵਾ ਤਾਂ ਮੇਰੀ ਲੋਬੀ ਘੱਟੋ ਘੱਟ ਹੋਊਗੀ ਸੱਤਰ ਅੱਸੀ ਗੱਜ 'ਚ ਮੇਰੀ ਲੋਬੀ ਬਣੀ ਹੋਈ ਆ, ਅਤੇ ਮੈਂ ਲੋਬੀ ਦੇ ਵਿੱਚ ਹੀ ਆਪਣੀ ਮਿਹਨਤ ਲਾ ਲੈਂਦਾ।
ਜੀ।
ਬਾਕੀ ਆਹ ਮੇਰਾ ਗਰਾਊਂਡ ਆ, ਆਹ ਇੱਕ ਮੈਂ ਤਰ੍ਹਾਂ ਇੱਕ ਤਰ੍ਹਾਂ ਦਾ ਮੇਰਾ ਗਰਾਊਂਡ ਹੀ ਆ, ਇੱਥੇ ਮਿਹਨਤ ਲਾ ਲੈਂਦਾ ਮੈਂ।
ਹੂੰ। ਜੀ।
ਉੱਪਰ ਮੇਰੀ ਮੌਂਟੀ ਬਣੀ ਹੈ, ਮੈਂ ਮੌਂਟੀ 'ਚ ਮਿਹਨਤ ਲਾ ਲੈਂਦਾ ਜੇ ਮੀਂਹ ਮੂੰਹ ਪੈਂਦਾ, ਪਰ ਮੈਂ ਮਿਹਨਤ ਨਹੀਂ ਛੱਡਦਾ।
ਹੂੰ। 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 ਹੂੰ।
ਜੇ ਮੈਂ ਰਾਤ ਨੂੰ ਕਿਤੋਂ ਲੇਟ ਵੀ ਆਇਆ ਬਾਰਾਂ ਇੱਕ ਵਜੇ, ਮੈਂ ਫਿਰ ਵੀ ਮਿਹਨਤ ਆਪਣੀ ਛੱਤ 'ਤੇ ਲਾ ਕੇ ਫਿਰ ਸੌਣਾ ਜੀ।
ਅੱਛਾ।
ਹਾਂਜੀ।
ਜਦੋਂ ਤੁਸੀਂ ਗਿਨੀਜ਼ ਵਰਲਡ ਵਾਸਤੇ ਗਏ ਸੀ ਤੇ ਨਰਵਸ ਨਹੀਂ ਹੋਏ ਸੀ ਗੋਰਿਆਂ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਪੇਸ਼ ਕਰਨਾ, ਆਪਣਾ ਟੈਲੈਂਟ ਪੇਸ਼ ਕਰਨਾ, ਤੇ ਕਿੱਦਾਂ ਦਾ ਲੱਗਿਆ ਸੀ ਉਸ ਟਾਈਮ ਤੇ?
ਨਹੀਂ, ਉਹ ਜਿਹੜਾ ਪ੍ਰੋਸੀਜਰ ਆ ਉਹ ਘੱਟੋ ਘੱਟ ਪੰਜ ਲੱਖ ਦਾ ਜੀ ਪ੍ਰੋਸੀਜਰ, ਉਹ ਪੰਜ ਲੱਖ ਰੁਪਈਆ ਲਾਉਣਾ ਪੈਂਦਾ ਜੀ, ਫਿਰ ਉਹ ਇੰਡੀਆ ਦੇ ਵਿੱਚ ਆਉਂਦੇ ਆ।
ਹੂੰ।
ਅਤੇ ਇੱਕ ਹੈਗਾ ਪੈਂਹਠ ਹਜ਼ਾਰ ਰੁਪਇਆ, ਉਹ ਹਫ਼ਤੇ ਦੇ ਵਿੱਚ ਸਰਟੀਫਿਕੇਟ ਆਪਣਾ ਨੂੰ ਆ ਜਾਂਦਾ।
ਠੀਕ ਹੈ।
ਇਹ ਦੋਨਾਂ ਵਿੱਚੋਂ ਮੈਂ ਕੋਈ ਵੀ ਚੀਜ਼ ਨਹੀਂ ਕਰ ਸਕਿਆ ਕਿਉਂਕਿ ਥੋੜ੍ਹਾ ਜਿਹਾ ਫਾਈਨੈਂਸ਼ੀਅਲ ਪ੍ਰੋਬਲਮ ਸੀਗੀ ਮੈਨੂੰ, ਅਤੇ ਉਹਦੇ ਹਿਸਾਬ ਨਾਲ ਮਤਲਬ ਆਪਣੀ ਜੇਬ ਦੇ ਹਿਸਾਬ ਨਾਲ ਹੀ ਮੈਂ ਕਰਦਾ ਹੁੰਦਾ ਵਾ।
ਹੂੰ। ਹੂੰ।
ਅਤੇ ਮੈਂ ਫਿਰ ਆਪਣੀ ਛੱਤ ਦੇ ਉੱਪਰ ਬਣਾਇਆ ਸੀਗਾ ਇਹ ਰਿਕਾਰਡ ਆ, ਅਤੇ ਇਹ ਸਾਰਾ ਰਿਕਾਰਡ ਮੈਂ ਉੱਥੇ ਹੀ ਬਣਾਇਆ।
ਠੀਕ ਹੈ।
ਆਹ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ ਵੇਟ, ਇਹ ਵੀ ਮੈਨੂੰ ਮੇਰੇ ਦੋਸਤ ਮਨੋਜ ਨੇ ਗਿਫਟ ਕੀਤਾ ਮੈਨੂੰ।
ਹੂੰ। ਅੱਛਾ।
ਅਤੇ ਉਹ ਕਹਿੰਦਾ, ਮਿੱਕੇ ਤੂੰ ਰਿਕਾਰਡ ਬਣਾਉਣਾ ਵਾ, ਵੀ ਮੇਰੇ ਵੱਲੋਂ ਤੈਨੂੰ ਕੁਆਂਟਲ weight free ਆ, ਤੂੰ ਆਪਣਾ ਚੱਕਦਾ ਰਹਿ, ਪ੍ਰੈਕਟਿਸ ਕਰਦਾ ਰਹਿ ਅਤੇ ਮੇਰੇ ਵੱਲੋਂ ਤੈਨੂੰ ਸਪੋਰਟ ਆ।
ਫਿਰ ਤੁਹਾਨੂੰ ਅਪਰੋਚ ਕੀਤਾ ਗਿਆ?
ਹਾਂ, ਮੈਨੂੰ ਅਪਰੋਚ ਕੀਤਾ ਗਿਆ ਅਤੇ ਫਿਰ ਮੈਂ ਜਦੋਂ ਦੇਖਿਆ ਵੀ ਨੈੱਟ ਦੇ ਵਿੱਚ ਬਿਆਸੀ ਛੇ ਸੌ ਦਾ ਗਿਨੀਜ਼ ਵਰਲਡ ਰਿਕਾਰਡ ਬਣਾਇਆ ਵਾ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ, ਟਰਕੀ ਦੇ ਵਿੱਚ ਬਣਾਇਆ ਵਾ।
ਹੂੰ।
ਚਲੋ ਉਹਨੂੰ ਸਪੋਰਟ ਹੋ ਗਈ ਸੀਗੀ, ਉਹ ਚਲੇ ਗਿਆ ਜੀ, ਸਪੋਂਸਰ ਹੋ ਗਈ ਸੀ ਉਹਨੂੰ, ਉਹ ਉਹ ਚਲੇ ਗਿਆ ਸੀਗਾ ਟਰ ਇਟਲੀ 'ਚ ਅਤੇ ਉਹਨੇ ਬਣਾਇਆ ਸੀ, ਉਹਨੇ ਪੰਜ ਸੈਕਿੰਡ ਹੋਲਡ ਕੀਤਾ ਸੀ।
ਹੂੰ। ਹੂੰ। ਅੱਛਾ।
ਆਪਣਾ ਤਾਂ ਬਾਬੇ ਦੀ ਕਿਰਪਾ ਨਾਲ ਚੌਦਾਂ ਸੈਕਿੰਡ ਹੋਲਡ ਆ ਜੀ।
ਅੱਛਾ।
ਚਲੋ ਥੋੜ੍ਹੀ ਪ੍ਰੋਬਲਮ ਆ ਗਈ ਸੀਗੀ, ਮੈਨੂੰ ਪਤਾ ਲੱਗ ਗਿਆ ਸੀਗਾ ਕਿ ਵੀ ਮੈਨੂੰ ਰੱਖ ਦੇਣਾ ਚਾਹੀਦਾ ਥੱਲੇ। ਜੇ ਉਹ ਪ੍ਰੋਬਲਮ ਨਾ ਆਉਂਦੀ ਸ਼ਾਇਦ ਮੈਂ ਇੱਕ ਸੈਕਿੰਡ ਹੀ ਕਰ ਦਿੰਦਾ, ਪੂਰਾ ਇੱਕ ਮਿੰਟ ਹੀ ਕਰ ਦਿੰਦਾ ਜੀ।
ਅੱਛਾ। ਹੂੰ।
ਅਤੇ ਚਲੋ ਉਹਦੇ ਕਰਕੇ ਮੈਨੂੰ ਰੱਖਣਾ ਪੈ ਗਿਆ, ਪਰ ਫਿਰ ਵੀ ਮੈਂ ਚੌਦਾਂ ਸੈਕਿੰਡ ਹੋਲਡ ਕਰਤਾ ਵਾ। ਕਿਸੇ ਗੋਰੇ ਨੇ ਦੋਨੇ ਕੰਨਾਂ ਦੇ ਵਿੱਚ ਛੇਦ ਕਰਕੇ ਉਹਦੇ ਵਿੱਚ ਕਲੰਪ ਪਾ ਕੇ ਅਤੇ ਇੱਕੀ ਕਿਲੋ ਦਾ ਡਰਾਮਾ ਰਾਊਂਡ ਰਾਊਂਡ ਕਰਕੇ ਨਾ ਗੋਲ ਘੁੰਮ ਕੇ ਉਹ ਡਰੰਮ ਘੁਮਾਇਆ ਵਾ।
ਹੂੰ। ਹੂੰ। ਜੀ।
ਉਹਨੇ ਵੀ ਕੁਛ ਸੈਕਿੰਡ ਹੀ ਘੁਮਾਇਆ ਵਾ, ਆਪਣਾ ਤਾਂ ਚੌਦਾਂ ਸੈਕਿੰਡ ਆ, ਆਪਣਾ weight ਵੀ ਪਚਾਸੀ ਕਿਲੋ ਆ ਜੀ।
ਹੂੰ।
ਸੋ ਇੰਡੀਆ ਲਈ ਬਹੁਤ ਮਾਣ ਦੀ ਗੱਲ ਆ ਜੀ ਅਤੇ ਸਾਰੇ ਵਰਲਡ ਲਈ ਮਾਣ ਦੀ ਗੱਲ ਆ ਕਿ ਮੈਂ ਆਪਣੇ ਇੰਡੀਆ ਦਾ ਨਾਂ ਜਿਹੜਾ ਨਾਮ ਰੋਸ਼ਨ ਕੀਤਾ ਵਾ ਅਤੇ ਆਉਣ ਵਾਲੇ ਸਮੇਂ 'ਤੇ ਹੋਰ ਵੀ ਮੈਂ ਨਾਮ ਰੋਸ਼ਨ ਕਰੂੰਗਾ ਜੀ ਇੰਡੀਆ ਦਾ।
ਬਿਲਕੁਲ। ਹੂੰ। ਅੱਛਾ, ਹੋਰ ਕੀ ਸੋਚਿਆ ਇਸ ਤੋਂ ਬਾਅਦ, ਹੋਰ ਕਿਹੜਾ ਟਾਰਗੇਟ ਅਚੀਵ ਕਰਨਾ ਚਾਹੁੰਦੇ ਹੋ?
ਹੁਣ ਮੈਂ ਦੇਖੋ ਜੀ ਟਰੱਕ ਆ, ਕਿਸੇ ਗੋਰੇ ਨੇ ਖਿੱਚਿਆ ਪੰਦਰਾਂ ਮੀਟਰ, ਮੈਂ ਆਪਣੇ ਰਾਈਟ ਹੈਂਡ ਕੰਨ ਦੇ ਨਾਲ ਘੱਟੋ ਘੱਟ ਵੀਹ ਮੀਟਰ ਖਿੱਚ ਕੇ ਲੈ ਕੇ ਜਾਊਂਗਾ ਜੀ ਮੈਂ।
ਹੂੰ। ਹੂੰ। ਹੂੰ।
ਅਤੇ ਇਹ ਮੈਨੂੰ ਵਿਸ਼ਵਾਸ ਵੀ ਆ ਅਤੇ ਇਹ ਮੈਂ ਕਰਕੇ ਵੀ ਦਿਖਾਊਂਗਾ ਜੀ।
ਅੱਛਾ।
ਹਾਂਜੀ ਹਾਂਜੀ।
ਇਹ ਜਦੋਂ ਕਹਿੰਦੇ ਕੋਈ ਡ੍ਰੀਮਰ ਹੁੰਦਾ, ਕੋਈ ਵੀ ਖਾਬ ਦੇਖਦਾ ਇਨਸਾਨ, ਉਹ ਅੱਧਾ ਤਾਂ ਸੱਚ ਉਦੋਂ ਹੀ ਹੋ ਜਾਂਦਾ ਜਦੋਂ ਉਹਨੂੰ ਸੱਚ ਮੰਨ ਲੈਂਦਾ। ਇਹ ਮ- ਇਹ ਤੁਸੀਂ ਮੰਨਦੇ ਹੋ?
ਹਾਂ, ਇਹ ਗੱਲ ਸਹੀ ਹੈ ਜੀ। ਮੈਂ ਜਦੋਂ ਇਹ ਰਿਕਾਰਡ ਬਣਾਉਣ ਲੱਗਿਆ ਸੀ, ਮੈਂ ਕਾਫੀ ਵਾਰ ਮਤਲਬ ਮੇਰੇ ਨਾਲ ਹਾਦਸੇ ਹੋਇਆ। ਆਹ ਪੌੜੀਆਂ ਦੇਖੀਆਂ ਤੁਸੀਂ ਮੇਰੇ ਘਰ ਦੀਆਂ ਨੇ, ਇਹ ਮੈਂ ਉੱਪਰ ਸਾਫ਼ ਕਰਦਾ ਸੀ, ਮੀਂਹ ਪੈਂਦਾ ਸੀ, ਮੈਂ ਉੱਪਰੋਂ ਦੀ ਥੱਲੇ ਡਿੱਗ ਕੇ, ਤੁਸੀਂ ਇਹ ਦੇਖੋਗੇ ਇੱਥੋਂ ਦੀ ਘੁੰਮ ਕੇ ਇੱਥੇ ਖੜ੍ਹ ਗਿਆ ਸੀ ਮੈਂ।
ਹੂੰ। ਹੂੰ।
ਅਤੇ ਜਦੋਂ ਮੈਂ ਆਪਣੇ ਹਿੱਪ 'ਚ ਪਿੱਛੇ ਹੱਥ ਲਾਇਆ, ਨੈੱਕ 'ਚ ਲਾਇਆ, ਬਾਬੇ ਦੀ ਇੰਨੀ ਕਿਰਪਾ ਸੀ ਮੇਰੇ ਕੋਈ ਸੱਟ ਨਹੀਂ ਲੱਗੀ, ਮੈਂ ਬਚ ਗਿਆ।
ਹੂੰ।
ਦੂਸਰੀ ਵਾਰ ਮੈਂ ਫੇਰ ਡਿੱਗਿਆ, ਜਦੋਂ ਦੂਸਰੀ ਵਾਰ ਡਿੱਗਿਆ ਮੇਰੀ ਆ ਕਿਚਨ ਆ, ਕਿਚਨ ਦੇ ਵਿੱਚ ਮੇਰੇ ਪੈਰ ਫਸ ਗਏ, ਉਦੋਂ ਮੇਰੇ ਸੱਟ ਲੱਗ ਗਈ ਹਿੱਪ ਦੇ ਵਿੱਚ।
ਹੂੰ।
ਅਤੇ ਘੱਟੋ ਘੱਟ ਪੰਜ ਪਰਤਾਂ ਹੁੰਦੀ ਆਪਣੀ ਬੋਡੀ ਦੇ ਵਿੱਚ, ਉਹ ਪੰਜੇ ਪਰਤਾਂ ਪਾਟ ਕੇ ਹੱਡੀ ਦਿਖਣ ਲੱਗ ਗਈ ਸੀ।
ਹੂੰ।
ਜਦੋਂ ਮੈਂ ਹੱਥ ਲਾਉਂਦਾ ਸੀ ਹੱਡੀ 'ਚ ਮੇਰੇ ਹੱਥ ਵੱਜਦਾ ਸੀ।
ਅੱਛਾ।
ਅਤੇ ਮੈਂ ਉਦੋਂ ਸੋਚਿਆ, ਮੈਂ ਕਿਹਾ ਵੀ ਮੀਕਿਆ ਵੀ ਹੁਣ ਤੇਰਾ ਰਿਕਾਰਡ ਰਹਿ ਜਾਣਾ ਵਾ।
ਹੂੰ।
ਅਤੇ ਡਾਕਟਰ ਕੋਲ ਗਿਆ, ਉਹ ਕਹਿੰਦਾ ਇੱਕ ਮਹੀਨੇ ਤੈਨੂੰ ਮੰਜੇ 'ਤੇ ਲੰਮਾ ਪੈਣਾ ਪੈਣਾ।
ਅੱਛਾ।
ਮੈਂ ਡਾਕਟਰ ਸਾਹਿਬ ਮੈਂ ਤਾਂ ਪੈ ਨਹੀਂ ਸਕਦਾ ਮੰਜੇ 'ਤੇ। ਕਹਿੰਦਾ ਵੀ ਪੈਣਾ ਪੈਣਾ, ਸੱਟ ਤੇਰੇ ਜ਼ਿਆਦਾ ਲੱਗ ਗਈ ਆ।
ਹੂੰ। ਹੂੰ।
ਉਦੋਂ ਮੈਂ ਥੋੜ੍ਹਾ ਜਿਹਾ ਮੰਜੇ 'ਤੇ ਪਿਆ ਸੋਚਦਾ ਸੀਗਾ, ਮੈਂ ਕਿਹਾ ਵੀ ਮੈਂ ਤਾਂ ਮਿੱਕੇ ਹਜੇ ਪੰਜਾਹ ਕਿਲੋ ਚੱਕਿਆ ਵਾ, ਵੀ ਬਿਆਸੀ ਛੇ ਸੌ ਚੱਕਣਾ ਵਾ ਅਤੇ ਮੇਰਾ ਤਾਂ ਸੁਪਨਾ ਅਧੂਰਾ ਰਹਿ ਜਾਣਾ ਵਾ।
ਹੂੰ ਹੂੰ
ਅਤੇ ਕੁਛ ਟਾਈਮ ਲਈ ਮੈਂ ਥੋੜ੍ਹਾ ਜਿਹਾ ਖਾਮੋਸ਼ ਹੋ ਗਿਆ ਸੀਗਾ। ਮੈਂ ਕਿਹਾ ਵੀ ਇਹ ਕੀ ਹੋ ਗਿਆ ਮੇਰੇ ਨਾਲ? ਫਿਰ ਮੈਂ ਸੋਚਿਆ, ਮੈਂ ਕਿਹਾ ਨਹੀਂ,
ਕਈ ਵਾਰ ਬ੍ਰੇਕ ਥਰੂ ਜ਼ਰੂਰੀ ਹੁੰਦੇ ਆ ਲਾਈਫ 'ਚ ਨਾ।
ਮੈਂ ਕਿਹਾ ਨਹੀਂ, ਮੈਂ ਰਿਕਾਰਡ ਬਣਾਉਣਾ ਤਾਂ ਬਣਾਉਣਾ ਹੀ ਬਣਾਉਣਾ ਵਾ।
ਬਣਾਉਣਾ ਹੈ ਬਸ।
ਮੈਂ ਕੀ ਕੀਤਾ, ਇੱਕ ਪੱਖੇ ਦੀ ਰਾੜ ਹੁੰਦੀ ਆ, ਪੱਖਾ ਜਦੋਂ ਟੰਗਦੇ ਉਹਦੇ ਵਿੱਚ ਇੱਕ ਰਾੜ ਜਿਹੀ ਹੁੰਦੀ ਆ, ਉਹ ਰਾੜ ਦੇ ਵਿੱਚ ਮੈਂ ਕੁਝ ਚੀਜ਼ਾਂ ਦੇਸੀ ਜਿਹੀ ਪਾ ਕੇ ਅਤੇ ਉਹਦੇ ਨਾਲ ਕਲੰਪ ਕੱਸ ਕੇ ਅਤੇ ਮੈਂ ਚੱਕਤਾ।
ਹੂੰ
ਇਕੱਲੇ ਹੀ ਸੀਗਾ ਮੈਂ ਘਰੇ, ਇਕੱਲੇ ਮੈਂ ਅਪਲੋਡ ਕੀਤੀ ਵੀਡੀਓ ਜਿਹੜੀ ਆ ਨੈੱਟ 'ਤੇ ਚਾੜੀ ਸੀ ਮੈਂ ਚੱਕ ਕੇ।
ਠੀਕ ਹੈ। ਹੂੰ
ਅਤੇ ਉਹ ਸਾਰੇ ਮੈਨੂੰ ਕਹਿੰਦੇ ਮਿੱਕੇ ਵੀ ਰੈਸਟ ਕਰ ਲੈ ਯਾਰ, ਤੇਰੇ ਸੱਟ ਲੱਗੀ। ਮੈਂ ਕਿਹਾ ਨਹੀਂ ਯਾਰ, ਵੀ ਇੱਦਾਂ ਰਿਕਾਰਡ ਰਹਿ ਜਾਣਾ।
ਹੂੰ
ਫਿਰ ਥੋੜ੍ਹੇ ਕੁ ਦਿਨਾਂ ਬਾਅਦ ਫਿਰ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਯਾਰ ਫਿਰ ਕੁਛ ਕਰਾਂ ਮੈਂ। ਫਿਰ ਮੈਂ ਖਾਲੀ ਸਿਲੰਡਰ ਹੀ ਚੱਕਤਾ, ਇਕੱਲਾ ਹੀ ਸੀਗਾ, ਮੈਂ ਵੀਡੀਓ ਬਣਾਈ ਅਤੇ ਖਾਲੀ ਸਿਲੰਡਰ ਚੱਕਤਾ।
ਅੱਛਾ।
ਸੋ ਮਤਲਬ ਉਹਦੇ ਵਿੱਚ ਵਿੱਚ ਮੇਰਾ ਕੋਈ ਜਾਣ ਪਛਾਣ ਵਾਲਾ ਸੀਗਾ, ਉਹ ਦੇਸੀ ਟਰੀਟਮੈਂਟ ਕਰਦਾ ਸੀਗਾ ਦੇਸੀ, ਉਹਦੀ ਡੈਥ ਹੋ ਗਈ ਆ। ਉਹਨੇ ਮੈਨੂੰ ਤਿੰਨ ਦਿਨ ਦੇ ਵਿੱਚ ਰੈਡੀ ਕਰਤਾ ਸੀਗਾ। ਉਹ ਕਹਿੰਦਾ ਮਿੱਕੇ ਤਿੰਨ ਦਿਨ ਦੇ ਵਿੱਚ ਤੂੰ ਰੈਡੀ ਹੋ ਜਾਏਗਾ, ਦੁਬਾਰਾ ਜਿੰਨਾ ਮਰਜ਼ੀ ਵੇਟ ਚੱਕ।
ਅੱਛਾ।
ਮਤਲਬ ਸੋ ਇਹਦੇ ਵਿੱਚ ਅੜਚਣਾ ਮੈਨੂੰ ਆਉਂਦੀਆਂ ਰਹੀਆਂ ਰਿਕਾਰਡ ਦੇ ਵਿੱਚ, ਪਰ ਮੈਂ ਹਿੰਮਤ ਨਹੀਂ ਹਾਰੀ ਅਤੇ ਮੈਂ ਕਿਹਾ ਵੀ ਇਹ ਰਿਕਾਰਡ ਬਣਾ ਕੇ ਹੀ ਸਾਹ ਲਊਂਗਾ।
ਹੂੰ
ਅਤੇ ਸੋ ਜਿਹੜੀ ਮਿਹਨਤ ਆ ਮੇਰੀ, ਉਹ ਮਿਹਨਤ ਮੇਰੀ ਰੰਗ ਲਿਆਈ ਅਤੇ ਅੱਜ ਜਿਹੜਾ ਸਰਟੀਫਿਕੇਟ।
ਹੂੰ ਹੂੰ ਮਤਲਬ ਖਾਬ ਦੇਖਣੇ ਜ਼ਰੂਰੀ ਹੈ, ਖਾਬ ਦੇਖਣੇ ਅ, ਜਿੰਨੇ ਜ਼ਰੂਰੀ ਹੈ ਉਸ ਤੋਂ ਜ਼ਿਆਦਾ ਪੂਰੇ ਕਰਨ ਦੀ ਹਿੰਮਤ ਔਰ ਜਜ਼ਬਾ ਵੀ ਬਹੁਤ ਜ਼ਰੂਰੀ ਹੈ।
ਖਾ ਦੇਖੋ ਜੀ, ਮੈਂ ਇਹ ਨਹੀਂ ਕਹਿੰਦਾ ਵੀ ਮੈਂ ਬਹੁਤ ਸ਼ਕਤੀਮਾਨ ਬਣ ਗਿਆ ਜਾਂ ਮੈਂ ਕਿ ਬਹੁਤ ਕੁਛ ਕਰ ਦੂੰਗਾ।
ਹੂੰ
ਇਹ ਸਭ ਪਰਮਾਤਮਾ ਦੀ ਅਗਰ ਰਜ਼ਾ ਹੋਊਗੀ ਤਾਂ ਤਾਂ ਹੀ ਹੋਊਗਾ। ਅਗਰ ਨੀਤ ਸਿੱਧੀ ਹੋਊਗੀ ਤਾਂ ਮੁਰਾਦ ਵੀ ਬੰਦਾ ਪੈ ਜਾਂਦੀ ਬਾਬੇ ਕੋਲੇ।
ਹੂੰ ਬਿਲਕੁਲ ਬਿਲਕੁਲ।
ਅਤੇ ਜਦੋਂ ਮੈਂ ਹੁਣ ਟਰੱਕ ਖਿੱਚੂਗਾ, ਕੀ ਪਤਾ ਹੋ ਸਕਿਆ ਮੇਰੇ ਕੋਲ ਨਾ ਖਿੱਚਿਆ ਜਾਵੇ ਅਤੇ ਹਿੱਲਿਆ ਨਾ ਜਾਵੇ।
ਹੂੰ
ਤਾਂ ਸੋ ਮੈਂ ਇੱਦਾਂ ਨਹੀਂ ਹੈਗਾ ਵੀ ਹਾਰ ਮੰਨ ਕੇ ਘਰੇ ਬਹਿ ਜਾਊਂਗਾ ਮੈਂ।
ਹੂੰ ਹੂੰ
ਸੋ ਸੋ ਮੈਂ ਉਹ ਵੀ ਪ੍ਰੈਕਟਿਸ ਕਰ ਕਰਕੇ ਟਰੱਕ ਵੀ ਮੈਂ ਖਿੱਚ ਕੇ ਹੀ ਸਾਹ ਲਊਂਗਾ।
ਸੋ ਕੋਸ਼ਿਸ਼ ਕਰਨੇ ਵਾਲੋਂ ਕੀ ਹਾਰ ਨਹੀਂ ਹੋਤੀ, ਇਹ ਜਿੰਦੀ ਜਾਗਦੀ ਮਿਸਾਲ ਅਮਰੀਕ ਸਿੰਘ ਤੁਹਾਡੇ ਰੂਬਰੂ ਅਸੀਂ ਕਰ ਰਹੇ ਹਾਂ। ਸੋ ਅ, ਇੱਕ ਸਵਾਲ ਜਾਂਦੇ ਜਾਂਦੇ ਇਹ ਪੁੱਛੂੰਗੀ ਕਿ ਅੱਜ ਕੱਲ੍ਹ ਦੇ ਨੌਜਵਾਨ ਜਿਹੜੇ ਨੇ ਅ, ਨਸ਼ਿਆਂ 'ਚ ਨੇ, ਪੱਬਾਂ ਕਲੱਬਾਂ 'ਚ ਨੇ, ਹੋਰ ਕਈ ਪਾਸੇ ਅ, ਮਾੜੀਆਂ ਸੰਗਤਾਂ 'ਚ ਜਾ ਰਹੇ ਨੇ, ਤੇ ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਤਾਂ ਤੁਹਾਨੂੰ ਕਹਾਂ, ਲੋਕਾਂ ਨੇ ਦੀਵਾਲੀ ਪਟਾਕਿਆਂ ਨਾਲ ਮਨਾਈ ਆ, ਛੱਤ ਦੇ ਉੱਪਰ ਆਪਣੇ ਪਟਾਕੇ ਚਲਾਏ ਆ, ਸਭ ਕੁਛ ਕੀਤਾ ਵਾ।
ਜੀ।
ਅਸੀਂ ਸਭ ਤੋਂ ਪਹਿਲਾਂ ਜਾ ਕੇ ਗਰਾਊਂਡ ਨੂੰ ਮੱਥਾ ਟੇਕਿਆ, ਉੱਥੇ ਆਪਣੇ ਮੋਮਬੱਤੀ ਦੀਵਾ ਲਾ ਕੇ ਮੱਥਾ ਟੇਕ ਕੇ ਉਹਨਾਂ ਨੂੰ, ਅਤੇ ਉੱਥੇ ਬਹਿ ਕੇ ਦੋ ਮਿੰਟ ਅਰਦਾਸ ਕਰਕੇ ਪਰਮਾਤਮਾ ਨੂੰ, ਅਸੀਂ ਜਿਹੜੀ ਗਰਾਊ ਗਰਾਊਂਡ ਦੇ ਵਿੱਚ ਆਪਣੀ ਦੀਵਾਲੀ ਮਨਾਈ ਆ।
ਹੂੰ
ਅਤੇ ਸੋ ਅਸੀਂ ਗਰਾਊਂਡ ਨੂੰ ਬਹੁਤ ਪਿਆਰ ਕਰਦਾ ਮੈਂ, ਹੈਰੀ, ਐਨ ਐਸ ਮਾਨ ਅਤੇ ਮਨੋਜ ਹੋ ਗਿਆ, ਰਾਜਪਾਲ ਹੋ ਗਿਆ, ਕ੍ਰਿਸ਼ਨਾ ਹੋ ਗਿਆ ਅਤੇ ਸਾਹਿਬ ਹੋ ਗਿਆ।
ਹੂੰ
ਅਸੀਂ ਪੰਜ ਸੱਤ ਜਣੇ ਬੰਦੇ ਇੰਨੇ ਕੁ ਗਰਾਊਂਡ ਨੂੰ ਪਿਆਰ ਕਰਦੇ ਹਾਂ, ਅਸੀਂ ਸਾਰੇ ਜਣੇ ਮਿਲ ਕੇ ਉੱਥੇ ਗਰਾਊਂਡ ਦੇ ਵਿੱਚ ਗਏ ਅਤੇ ਉੱਥੇ ਧੂਪ ਬੱਤੀ ਕੀਤੀ ਗਰਾਊਂਡ ਦੀ, ਬਹਿ ਕੇ ਉੱਥੇ ਅਰਦਾਸ ਕਰਕੇ ਆਏ ਹਾਂ।
ਹੂੰ ਬਹੁਤ ਅੱਛੀ ਗੱਲ।
ਅਤੇ ਸੋ ਸਾਡੇ ਲਈ ਤਾਂ ਨਸ਼ਾ ਨਹੀਂ ਹੈਗਾ, ਸਾਡੇ ਲਈ ਸਾਡੇ ਲਈ ਤਾਂ ਗਰਾਊਂਡ ਹੀ ਨਸ਼ਾ ਵਾ। ਅਤੇ ਅਸੀਂ ਉਹੀ ਆਪਣੇ ਉੱਪਰ ਲਾਇਆ ਹੋਇਆ ਵਾ ਅਤੇ ਉਹਦੇ ਸਦਕਾ ਹੀ ਅਸੀਂ ਇਹ ਕੁਛ ਕੀਤਾ ਹੈ।
ਹੂੰ ਬਿਲਕੁਲ।
ਸਾਡੇ ਜਿਹੜੇ ਸਾਡੇ ਜਿਹੜੇ ਨਾਲ ਸਟੂਡੈਂਟ ਜੁੜੇ ਆ, ਹੈਰੀ ਜੁੜਿਆ ਹੋਇਆ, ਇਹਨੇ ਵੀ ਜੈਵਲਨ ਦੇ ਵਿੱਚ ਘੱਟੋ ਘੱਟ ਜਿੱਥੇ ਵੀ ਜਾਂਦਾ ਵਾ ਗੋਲਡ ਹੀ ਲੈ ਕੇ ਆਉਂਦਾ ਵਾ।
ਹੂੰ।
ਇਹਦਾ ਕਦੀ ਬਰਾਊਨਸ ਅਤੇ ਸਿਲਵਰ ਕਦੀ ਪਿਆ ਹੀ ਨਹੀਂ ਹੈਗਾ।
ਅੱਛਾ।
ਸੋ ਇਹਦੀ ਪ੍ਰੈਕਟਿਸ ਵੀ ਇੰਨੀ ਜ਼ਿਆਦਾ ਆ, ਮੇਰੇ ਨਾਲ ਵੀ ਕਿਤੇ ਚਾਰ ਗੁਣਾ ਵਧੀਆ ਪ੍ਰੈਕਟਿਸ ਕਰਦਾ ਇਹ।
ਹੂੰ।
ਅਤੇ ਉਸੀ ਤਰ੍ਹਾਂ ਰਾਜਪਾਲ ਆ, ਉਹ ਵੀ ਤਕਰੀਬਨ ਜਦੋਂ ਜਾਂਦਾ ਵਾ ਕਿਤੇ ਵੀ ਐਥਲੈਟਿਕ ਗੇਮ 'ਚ ਤਾਂ ਉਹਦਾ ਗੋਲਡ ਹੀ ਹੁੰਦਾ ਵਾ, ਗੋਲਡ ਤੋਂ ਥੱਲੇ ਉਹ ਗੱਲ ਨਹੀਂ ਕਰਦਾ। ਸੋ ਜਦੋਂ ਮੇਰਾ ਸਾਹਿਬ ਸਿੰਘ ਆ, ਜਿਹੜਾ ਮੇਰਾ ਸਟੂਡੈਂਟ ਆ, ਚਲੋ ਉਹਦੀ ਹਾਲੇ ਸਿਲੈਕਸ਼ਨ ਹੋ ਗਈ ਆ, ਡਿਸਕਸ ਸਿੱਟਦਾ ਉਹ, ਅਤੇ ਟਰਾਇਲ ਹੋਈ ਸੀਗੀ ਜਲੰਧਰ ਅਤੇ ਉੱਥੇ ਉਹ ਟਰਾਇਲ 'ਚ ਸਿਲੈਕਟ ਹੋ ਗਿਆ ਸੀ।
ਹੂੰ। ਹੂੰ।
ਉਹਦੀ ਪਰਮਾਤਮਾ ਨੇ ਸੁਣ ਲਈ ਆ। ਕੁਛ ਕੁ ਸਮਿਆਂ ਬਾਅਦ ਉਹਦੀ ਜਿਹੜੀ ਨੌਕਰੀ ਆ ਏ ਐਸ I ਜਾਂ ਨੇਵੀ ਦੇ ਵਿੱਚ ਹੋ ਜਾਏਗਾ।
ਜੀ।
ਅਤੇ ਸੋ ਮੈਂ ਟ੍ਰੇਨਿੰਗ ਵੀ ਫਰੀ ਦਿੰਦਾ ਵਾਂ। ਮੇਰੇ ਕੋਲ ਤਾਂ ਕੋਈ ਸਟੂ ਬੱਚਾ ਆਉਣਾ ਚਾਹੀਦਾ ਵਾ ਕਿ ਮੈਂ ਸਰ ਮੈਂ ਕੀ ਕਰਾਂ ਅਤੇ ਕੀ ਨਹੀਂ ਕਰਾਂ।
ਹੂੰ। ਹੂੰ।
ਮੈਂ ਬੱਚੇ ਦੀ ਕਾਬਲੀਅਤ ਪਛਾਣ ਲੈਂਦਾ ਵੀ ਇਹ ਬੱਚਾ ਆਹ ਕੁਛ ਕਰ ਸਕਦਾ ਅਤੇ ਮੈਂ ਉਹਨੂੰ ਉਸ ਲਾਈਨ ਦੇ ਵਿੱਚ ਗਾਈਡਨੈਂਸ ਕਰ ਦਿੰਦਾ ਵਾਂ ਅਤੇ ਉਹਦੇ 'ਚ ਹੌਸਲਾ ਹੀ ਇੰਨਾ ਕੁ ਭਰ ਦਿੰਦਾ ਵਾਂ ਕਿ ਉਹਨੂੰ ਐਂ ਲੱਗਦਾ ਵੀ ਇਹ ਚੀਜ਼ ਤਾਂ ਮੈਂ ਚੁਟਕੀਆਂ 'ਚ ਕਰ ਦੂੰਗਾ।
ਬਿਲਕੁਲ। ਬਿਲਕੁਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਅ, ਤੁਸੀਂ ਕੌਣ ਲੱਗਦੇ ਹੋ ਅਮਰੀਕ ਸਿੰਘ ਜੀ ਦੇ?
ਮੈਂ ਜੀ ਇਹਨਾਂ ਦਾ ਸਟੂਡੈਂਟ ਹਾਂ ਜੀ ਅਤੇ ਮੈਨੂੰ ਆਪਣੇ ਭਰਾ ਵਾਂਗ ਮੰਨਦੇ ਆ ਜੀ ਇਹ।
ਅੱਛਾ। ਅੱਛਾ, ਤੇ ਕਿੱਦਾਂ ਕਿੰਨਾ ਕੁ ਮਾਣ ਮਹਿਸੂਸ ਹੋਇਆ ਜਦੋਂ ਆਪਣੇ ਗੁਰੂ ਨੂੰ ਇੱਕ ਹੋਰ ਲੈਵਲ ਅਪ ਹੁੰਦੇ ਹੋਏ ਦੇਖਿਆ ਤੁਸੀਂ?
ਹਾਂਜੀ। ਹਾਂਜੀ, ਬਹੁਤ ਮਾਣ ਮਾਣ ਦੀ ਗੱਲ ਹੈ ਜੀ ਸਾਡੇ ਲਈ, ਸਾਡੇ ਪੰਜਾਬ ਲਈ, ਸਾਡੇ ਦੇਸ਼ ਲਈ ਬਹੁਤ ਮਾਣ ਮਹਿਸੂਸ ਹੋਇਆ ਜੀ ਸਾਨੂੰ ਅਤੇ
ਹੂੰ। ਹੂੰ। ਤੇ ਅ, ਆਪਣੇ ਆਪ ਨੂੰ ਪ੍ਰਾਊਡ ਫੀਲ ਹੋਇਆ ਕਿ ਮੈਂ ਇਹਨਾਂ ਦਾ ਅ, ਚੇਲਾ ਵਾਂ? ਸੌਰੀ।
ਬਹੁਤ ਜੀ, ਬਹੁਤ ਪ੍ਰਾਊਡ ਮਹਿਸੂਸ ਹੁੰਦਾ ਜੀ, ਕਿਉਂਕਿ ਜਿਸ ਜਿਸ ਢੀਠ ਢੀਠ ਹੱਡੀ ਦੇ ਇਹ ਨੇ ਵੀ ਇਹਨਾਂ ਨੂੰ ਮਤਲਬ ਐਂ ਹੁੰਦਾ ਕਿ ਮੈਂ ਯਾਰ ਕੋਈ ਕੋਈ ਚੀਜ਼ ਔਖੀ ਹੈ ਹੀ ਨਹੀਂ ਇਹਨਾਂ ਲਈ।
ਹੂੰ।
ਇਹਨਾਂ ਦਾ ਜਿਹੜਾ ਹੌਸਲਾ ਹੈ ਉਹ ਬਹੁਤ ਮਜ਼ਬੂਤ ਆ ਅਤੇ ਉਹੀ ਚੀਜ਼ ਸਾਡੇ ਅੰਦਰ ਇਹ ਭਰਨ ਦੀ ਕੋਸ਼ਿਸ਼ ਕਰਦੇ ਆ, ਯਾਰ ਆਹ ਤੂੰ ਆਹ ਚੀਜ਼ ਕਿਉਂ ਨਹੀਂ ਕੀਤੀ ਅਤੇ ਕੁਛ ਔਖਾ ਨਹੀਂ ਹੈਗਾ, ਤੂੰ ਕਰ ਲਏਗਾ।
ਹੂੰ। ਹੂੰ।
ਇਹਨਾਂ ਦੀ ਮਤਲਬ ਇਹ ਡਾਇਲੋਗ ਹੁੰਦਾ ਵੀ ਤੂੰ ਕਰ ਲਏਗਾ, ਤੂੰ ਕਰ, ਮੈਂ ਤੈਨੂੰ ਕਹਿ ਰਿਹਾ ਇਹ ਚੀਜ਼ ਤੂੰ ਕਰ ਅਤੇ ਉਹ ਬਸ ਹੋ ਜਾਂਦਾ।
ਹੂੰ। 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 ਇਹ ਜਜ਼ਬਾ ਵੀ ਬੰਦੇ ਨੂੰ ਅੱਗੇ ਪਾਰ ਲੰਘਾ ਦਿੰਦਾ, I think so.
ਹਾਂਜੀ ਹਾਂਜੀ, ਇਹ ਚੀਜ਼ ਹੈ, ਹਾਂਜੀ।
ਹੂੰ, ਮਤਲਬ ਕੰਟੀਨਿਊ ਕਰਨਾ ਚਾਹੁੰਦੇ ਹੋ ਤੁਸੀਂ? ਅ, ਲੱਗਦਾ ਕਿ ਅੱਗੇ ਤੁਸੀਂ ਵੀ ਕੋਈ ਨਾ ਕੋਈ ਕੋਈ ਨਾ ਕੋਈ ਹੋਰ ਅਚੀਵ ਕਰੋਗੇ ਗੋਲ?
ਹਾਂਜੀ ਹਾਂਜੀ, ਇਹਨਾਂ ਦਾ ਆਸ਼ੀਰਵਾਦ ਹੈ ਜੀ। ਇਹਨਾਂ ਨੇ ਮੈਨੂੰ ਕਿਹਾ, ਕਹਿੰਦੇ ਤੇਰਾ ਵੀ ਬਣਾਉਣੇ ਕੁਛ ਤਿਆਰ ਕਰ ਰਹੇ ਹੁਣ ਮੈਨੂੰ ਵੀ ਨਾਲ ਨਾਲ।
ਅੱਛਾ। ਅੱਛਾ।
ਇਹਨਾਂ ਦਾ ਬਹੁਤ ਜਲਦ ਤੁਸੀਂ ਦੇਖੋਗੇ,
ਹਾਂਜੀ।
ਹੂੰ।
ਇਹਨਾਂ ਦਾ ਵੀ ਗਿਨੀਜ਼ ਵਰਲਡ ਰਿਕਾਰਡ 'ਚ ਨਾਮ ਆਊਗਾ, ਬਹੁਤ ਜਲਦ ਆਊਗਾ।
ਅੱਛਾ।
ਹਾਂਜੀ ਹਾਂਜੀ।
ਆਸ਼ੀਰਵਾਦ ਹੈ ਜੀ ਇਹਨਾਂ ਦਾ।
ਚਲੋ, ਜੇ ਗੁਰੂ ਇੱਦਾਂ ਦੇ ਹੋਣ ਤਾਂ ਚੇਲੇ ਤਾਂ ਜ਼ਰੂਰ ਉੱਪਰ ਪਹੁੰਚਣਗੇ, ਜ਼ਰੂਰ ਜ਼ਰੂਰ।
ਹਾਂਜੀ, ਆਸ਼ੀਰਵਾਦ, ਬਿਲਕੁਲ ਬਿਲਕੁਲ ਜੀ, ਆਸ਼ੀਰਵਾਦ ਹੈ।
ਸੋ ਅ, ਮਾਨ ਸਾਹਿਬ, ਅ, ਤੁਸੀਂ ਵੀ ਕਾਫੀ ਸਮੇਂ ਤੋਂ ਐਕਟਿਵ ਹੋ, ਤੁਸੀਂ ਅ, ਇਸ ਉਮਰ ਦੇ ਲੋਕਾਂ ਦੇ ਲਈ ਇੱਕ ਮਿਸਾਲ ਹੋ। ਤੁਹਾਨੂੰ ਕਿੱਦਾਂ ਦਾ ਫੀਲ ਹੋਇਆ ਕਿ ਅਮਰੀਕ ਸਿੰਘ ਜੀ ਨੇ ਇੱਕ ਗਿਨੀਜ਼ ਵਰਲਡ ਰਿਕਾਰਡ ਬਣਾ ਲਿਆ?
ਮੈਨੂੰ ਬਹੁਤ ਖੁਸ਼ੀ ਹੋਈ ਜੀ, ਬਹੁਤ ਜ਼ਿਆਦਾ ਖੁਸ਼ੀ ਹੋਈ ਵੀ ਇਹਨਾਂ ਬੱਚਿਆਂ ਨੇ ਗਿੰਨੀ ਵਰਲਡ ਰਿਕਾਰਡ ਬਣਾਇਆ।
ਹੂੰ। ਹੂੰ। ਹੂੰ।
ਇੰਨੇ ਹੌਸਲੇ ਵਾਲੇ ਨੇ ਇਹ ਬੱਚੇ, ਇਹਨਾਂ ਦੇ ਸਿਰ 'ਤੇ ਤਾਂ ਅਸੀਂ ਉੱਡਦੇ ਫਿਰਦੇ ਹਾਂ ਜੀ।
ਹੂੰ। ਹੂੰ। ਬਿਲਕੁਲ।
ਇਹਨਾਂ ਦਾ ਸਾਨੂੰ ਇੰਨਾ ਹੌਸਲਾ ਰਹਿੰਦਾ ਜਦੋਂ ਗਰਾਊਂਡ ਦੇ ਵਿੱਚ ਇਹ ਆਉਂਦੇ ਨੇ ਅਤੇ ਅਸੀਂ ਸਾਡੇ ਅੰਦਰ ਇੰਨਾ ਜੋਸ਼ ਆ ਜਾਂਦਾ ਹੈਗਾ ਵੀ ਇਹਨਾਂ ਬੱਚਿਆਂ ਨੂੰ ਵੇਖ ਕੇ।
ਜੀ। ਹੂੰ। ਬਿਲਕੁਲ। ਤੇ ਕੀ ਲੱਗਦਾ ਕਿ ਅੱਜ ਕੱਲ੍ਹ ਦੀ ਨੌਜਵਾਨੀ ਜਿਹੜੀ ਨਸ਼ਿਆਂ 'ਚ ਅ, ਗਚਤ ਹੋ ਰਹੀ ਹੈ ਤੇ ਉਹਨਾਂ ਨੂੰ ਅ, ਕਿੱਦਾਂ ਬਚਾਇਆ ਜਾ ਸਕਦਾ ਫਿਰ?
ਉਹਨਾਂ ਬੱਚਿਆਂ ਨੂੰ ਇਸ ਤਰ੍ਹਾਂ ਬਚਾਇਆ ਜਾ ਸਕਦਾ ਜੀ, ਉਹ ਗਰਾਊਂਡ ਨਾਲ ਜੁੜਨ, ਗਰਾਊਂਡ ਦੇ ਵਿੱਚ ਜਾ ਕੇ ਪ੍ਰੈਕਟਿਸ ਕਰਨ, ਨਸ਼ਿਆਂ ਤੋਂ ਰਹਿਤ ਹੋਣ, ਸਰਕਾਰਾਂ ਉਹਨਾਂ ਦੀ ਹੈਲਪ ਕਰਨ ਤਾਂ ਕਿ ਉਹ ਬੱਚੇ ਅੱਗੇ ਕੁਛ ਬਣ ਸਕਣ।
ਹੂੰ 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 ਸੋ ਬਹੁਤ ਬਹੁਤ ਧੰਨਵਾਦ। ਸੋ ਅਗਰ ਨਸ਼ਾ ਕਰਨਾ ਹੈ ਤੇ ਅ, ਜਵਾਨੀ ਦੇ ਵਿੱਚ ਖਾਸ ਕਰਕੇ ਤੇ ਗਰਾਊਂਡ ਦੇ ਵਿੱਚ ਜਾਓ, ਆਪਣੇ ਹੱਡ ਤੋੜੋ ਤੇ ਕਿਸੇ ਨਾ ਕਿਸੇ ਤਰ੍ਹਾਂ ਆਪਣੇ ਪੰਜਾਬ ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੋ ਤੇ ਇੱਦਾਂ ਦੇ ਹੀ ਗਿਨੀਜ਼ ਵਰਲਡ ਰਿਕਾਰਡ ਤੁਸੀਂ ਵੀ ਲੈ ਕੇ ਆ ਸਕਦੇ ਹੋ। ਸੋ ਇਹ ਇੱਕ ਜਿੰਦੀ ਜਾਗਦੀ ਮਿਸਾਲ ਹੈ ਤੁਹਾਡੇ ਸਾਹਮਣੇ। ਤੁਹਾਨੂੰ ਕਿੱਦਾਂ ਦੀ ਲੱਗੀ ਇਹਨਾਂ ਦੀ ਅ, ਕਹਾਣੀ ਜੋ ਕਿ ਇਹ ਹੱਡ ਬੀਤੀ ਹੈ, ਤੇ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਫਿਰ ਕਿਸੇ ਹੋਰ ਮੁੱਦੇ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ, ਉਦੋਂ ਤੱਕ ਬਣੇ ਰਹੋ ਕੈਮਰਾਮੈਨ ਜਸਵਿੰਦਰ ਦੇ ਨਾਲ ਜਸਪ੍ਰੀਤ।